ਮੈਂ ਸਰ ਗਿਆ, ਮੈਂ ਕਿਹਾ ਮੈਨੂੰ ਚੈੱਕ ਕਰਕੇ ਦੱਸੋ ਵੀ ਰਜਿਸਟਰੀ ਸਹੀ ਹੈ ਕਿ ਨਹੀਂ। ਉਹ ਕਹਿੰਦੇ ਵੀ ਇਹ ਰਜਿਸਟਰੀ ਤਾਂ ਤੇਰੀ ਅਸਟਾਮ ਕਿਸੇ ਹੋਰ। ਮੈਂ ਕਿਹਾ ਸਟਾਮ ਕਿਸੇ ਹੋਰ ਦਾ ਨਾਮ ਦਾ ਕਿੱਦਾਂ ਹੋ ਸਕਦਾ ਵੀ ਰਜਿਸਟਰੀ ਮੇਰੀ ਹੈ, ਫੋਟੋ ਮੇਰੀ ਹੋਣੀ ਚਾਹੀਦੀ ਹੈ, ਇੱਥੇ ਸਾਈਨ ਮੇਰੇ ਹੋਣੇ ਚਾਹੀਦੇ ਆ। ਕਹਿੰਦੇ ਜੀ ਤੁਸੀਂ ਇਹਦੀ ਸਰਟੀਫਾਈਡ ਕਾਪੀ ਸੇਵਾ ਕੇਂਦਰ ਤੋਂ ਕਢਾ ਲਓ। ਜਦ ਮੈਨੂੰ ਰਜਿਸਟਰੀ ਵੀ ਮਿਲੀ ਨਾ, ਮੈਂ ਰਜਿਸਟਰੀ ਦਿਖਾਉਣ ਗਿਆ ਤਹਿਸੀਲ ਦੇ ਵਿੱਚ, ਉਹਨਾਂ ਦੇ ਕੋਲ ਜਵਾਬ ਨਹੀਂ। ਉਹ ਕਹਿੰਦੇ ਵੀ ਡੀਲਰ 50 ਰਜਿਸਟਰੀਆਂ ਕਰਾਉਂਦਾ ਵਾ, ਕਿਸੇ ਹੋਰ ਦੀ ਰਜਿਸਟਰੀ ਦਾ ਸਟਾਮ ਲੱਗਿਆ ਹੋਏਗਾ ਤੁਹਾਡੇ। ਤਹਿਸੀਲਦਾਰ ਸਾਹਿਬ ਦਾ ਸਟੇਟਮੈਂਟ ਆਉਂਦਾ ਵੀ ਇਹ ਰਜਿਸਟਰੀ ਕਿਸੇ ਨੇ ਗਲਤ ਬੰਦੇ ਨੇ ਭੀੜ ਦੇ ਵਿੱਚ ਧੋਖੇ ਨਾਲ ਕਰਵਾ ਲਈ ਹੈ। ਮੈਨੂੰ ਤਾਂ ਤਦ ਪਤਾ ਲੱਗਾ ਕਿ ਰਜਿਸਟਰੀ ਵਾਕਈ।
ਤਹਿਸੀਲਦਾਰ ਇੱਕ ਗਜ਼ਟਿਡ ਆਫੀਸਰ ਮੰਨੇ ਜਾਂਦੇ ਨੇ, ਹੁੰਦੇ ਨੇ, ਔਰ ਉਹਨਾਂ ਦਾ ਇਹ ਕਹਿਣਾ ਕਿ ਧੋਖੇ ਨਾਲ ਕਿਸੇ ਨੇ ਕਰਵਾ ਲਈ, ਇਹ ਤਾਂ ਬੜੀ ਬਚਕਾਨੀ ਗੱਲ ਲੱਗਦੀ ਪਈ ਹੈ। ਤਾਂ ਤੁਹਾਨੂੰ ਪਲਾਟ ਵੀ ਨਹੀਂ ਮਿਲਿਆ, ਪਲਾਟ ਦੇ ਵਿੱਚ ਕਬਜ਼ਾ ਕਿਸੇ ਹੋਰ ਦਾ, ਉਸੇ ਪਲਾਟ ਦੇ ਉੱਤੇ ਜਾਲੀ ਰਜਿਸਟਰੀ ਤੁਹਾਡੇ ਨਾਮ ਦੀ ਹੋ ਜਾਂਦੀ ਹੈ, ਉਸ ਰਜਿਸਟਰੀ ਦੇ ਉੱਤੇ 13 ਲੱਖ ਦਾ ਲੋਨ ਹੋ ਜਾਂਦਾ ਹੈ, 13 ਲੱਖ ਦੀ ਪੇਮੈਂਟ ਵੀ ਕਿਸੇ ਨੂੰ ਚਲੇ ਜਾਂਦੀ ਹੈ ਸੰਤੋਸ਼ ਕੌਰ ਨੂੰ, ਔਰ ਤੁਸੀਂ ਵਿੱਚ ਵਿਚਾਲੇ ਫਸੇ ਹੋਏ ਹੋ। ਤੁਹਾਡਾ ਹੁਣ ਲੋਨ ਦਾ ਜਿਹੜਾ ਅਕਾਊਂਟ ਵੀ NPA ਹੋ ਚੁੱਕੀ ਹੈ, ਤੁਹਾਨੂੰ ਨੋਟਿਸ ਆ ਰਹੇ ਹੈ, ਮਤਲਬ ਕੀਤਾ ਕਰਾਇਆ ਕੁਛ ਨਹੀਂ, ਤੁਸੀਂ ਇਸ ਸਾਰੇ ਝਮੇਲੇ ਦੇ ਵਿੱਚ ਫਸ ਗਏ ਹੋ ਤੇ ਉਲਟਾ ਤੁਹਾਨੂੰ ਹੁਣ ਗੁਰਜੀਤ ਰਾਏ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਧਮਕੀਆਂ ਮਿਲ।
ਸਰ ਮੈਨੂੰ ਧਮਕੀ ਉਹਨੇ ਤਹਿਸੀਲ ਦੇ ਵਿੱਚ ਹੀ ਦੇਤੀ ਸੀ ਕਿ ਤੇਰਾ ਮੈਡੀਕਲ ਬੰਦ ਕਰਾ ਦੂੰਗਾ।
ਜਿਸ ਸ਼ਖਸ ਦੇ ਨਾਮ ਦੇ ਉੱਤੇ ਉਸ ਪਲਾਟ ਦਾ ਜਿਹੜਾ 13 ਲੱਖ ਰੁਪਏ ਦਾ ਲੋਨ ਆ ਜਿਹੜਾ ਬੈਂਕ ਤੋਂ ਹੋਇਆ, ਉਹ ਸ਼ਖਸ ਕਹਿੰਦਾ ਕਿ ਮੈਂ ਕਦੇ ਰਜਿਸਟਰੀ ਕਰਵਾਉਣ ਤਹਿਸੀਲ ਗਿਆ ਨਹੀਂ।
ਮੈਂ ਕਿਹਾ ਸਰ ਮੈਂ ਤਾਂ
ਮਤਲਬ ਉਹਨਾਂ ਨੂੰ ਵੀ ਸਮਝ ਲੱਗ ਗਈ ਇਸ ਚੀਜ਼ ਦੀ ਕਿ ਇਹ ਜਾਲੀ ਰਜਿਸਟਰੀ ਹੋ ਚੁੱਕੀ ਹੈ, ਤਹਿਸੀਲਦਾਰ ਨੇ ਇਸ ਰਜਿਸਟਰੀ ਨੂੰ ਰਜਿਸਟਰ ਕਰਤਾ ਹੋਇਆ ਹੈ, ਉਸ ਰਜਿਸਟਰੀ ਦੇ ਉੱਤੇ ਤੁਹਾਡਾ ਲੋਨ ਜਿਹੜਾ ਪਾਸ ਹੋਇਆ 13 ਲੱਖ ਰੁਪਇਆ ਤੁਸੀਂ ਦੱਸਿਆ ਲੋਨ ਹੋਇਆ, ਉਸ ਦਾ ਜਿਹੜਾ ਡੀਡੀ ਹੈਗਾ ਆ ਉਹ ਕਿਹਦੇ ਕੋਲ?
ਸਰ ਉਸਦਾ ਡੀਡੀ ਸੰਤੋਸ਼ ਕੌਰ ਦੇ ਨਾਮ ਤੇ ਬਣਿਆ ਸੀ। ਮੈਂ ਜਿੱਦਾਂ ਤੁਹਾਨੂੰ ਦੱਸਿਆ 12 ਦਸੰਬਰ ਨੂੰ ਇਹਨਾਂ ਨੇ ਧੋਖੇ ਨਾਲ ਲੈ ਲਿਆ।
ਤੁਹਾਨੂੰ ਦੱਸ ਦਈਏ ਕਿ ਉਹੀ ਪਲਾਟ ਜਿਹੜੇ ਜਿਸ ਦੇ ਉੱਤੇ ਉਹ FIR ਦਰਜ ਹੋਈ ਸੀ, ਜਿਨ੍ਹਾਂ ਨੂੰ ਮਕਾਨ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ, ਉਹ ਮਕਾਨ ਦੇ ਵਿੱਚ ਬੈਠੇ ਨੇ, ਲੇਕਿਨ ਗੁਰਜੀਤ ਰਾਏ ਕੋਲੋਨਾਈਜ਼ਰ ਵੱਲੋਂ ਉਹੀ ਮਕਾਨ ਹੈ ਜਿਹੜਾ, ਉਹੀ ਪਲਾਟ ਹੈ ਜਿਹੜਾ ਕਿਸੇ ਹੋਰ ਨੂੰ ਵੇਚ ਦਿੱਤਾ ਗਿਆ, ਔਰ ਜਿਹਨੂੰ ਵੇਚਿਆ ਉਸਦੇ ਨਾਂ ਦੇ ਉੱਤੇ ਬੈਂਕ ਦੇ ਉੱਤੋਂ ਲੋਨ ਵੀ ਕਰਵਾ ਦਿੱਤਾ ਗਿਆ।
ਹੁਣ ਮੈਂ ਪ੍ਰਾਪਰਟੀ ਦੇਖ ਰਿਹਾ, ਇਨ ਬਿਟਵੀਨ ਮੈਨੂੰ 12 ਜਨਵਰੀ ਨੂੰ ਬੈਂਕ ਤੋਂ ਕਾਲ ਆਉਂਦੀ ਆ ਕਿ ਦਲੀਪ ਕੁਮਾਰ ਜੀ ਅਸੀਂ ਰਜਿਸਟਰੀ ਲੈ ਆਈਏ, ਹੋ ਗਈ ਕਿ ਨਹੀਂ ਹੋ ਗਈ? ਮੈਂ ਕਿਹਾ ਪ੍ਰਾਪਰਟੀ ਮੈਨੂੰ ਮਿਲੀ ਨਹੀਂ, ਰਜਿਸਟਰੀ ਹੋਈ ਨਹੀਂ, ਆਪਾਂ ਸੌਦਾ ਕੈਂਸਲ ਕਰਤਾ। ਉਹ ਕਹਿੰਦਾ ਜੀ ਤੁਹਾਡੀ ਰਜਿਸਟਰੀ ਹੋਈ ਹੈ, ਤੁਸੀਂ ਸੌਦਾ ਕਿੱਦਾਂ ਕੈਂਸਲ ਕਰਤਾ, ਤੁਹਾਡੀ ਰਜਿਸਟਰੀ ਹੋਈ ਹੈ। ਮੈਂ ਸਰ ਉਹਨਾਂ ਤੋਂ ਰਿਟਰਨ ਦੇ ਵਿੱਚ ਵੀ ਮੰਗਿਆ, ਮੇਲ ਦੇ ਉੱਤੇ ਜ਼ੋਨਲ ਆਫਿਸ ਤੋਂ ਵੀ ਮੰਗਿਆ, ਜ਼ੋਨਲ ਆਫਿਸ ਵੀ ਆਇਆ ਇਸ ਕੇਸ 'ਚ, ਉਹਨੇ ਦੇਖਿਆ। ਮੈਂ ਜਦੋਂ ਉਹਨਾਂ ਨੂੰ ਦੱਸਿਆ ਰਜਿਸਟਰੀ ਨਹੀਂ ਹੋਈ, ਜ਼ੋਨਲ ਆਫਿਸ ਨੇ ਕਿਹਾ ਵੀ ਤੁਹਾਡੀ ਰਜਿਸਟਰੀ ਹੋ ਗਈ ਹੈ। ਉਹਨਾਂ ਨੇ ਮੈਨੂੰ 5 ਫਰਵਰੀ ਨੂੰ ਲਿਖ ਕੇ ਦੇਤਾ, ਮੇਰੇ ਕੋਲ ਲੈਟਰ ਪਈ ਆ ਉਹਨਾਂ ਦੀ ਵੀ ਅਸੀਂ ਚੈੱਕ ਕਰ ਲਈ ਹੈ, ਤੁਹਾਡੀ ਰਜਿਸਟਰੀ ਹੋਈ ਹੈ।
ਸਤਿ ਸ਼੍ਰੀ ਅਕਾਲ, prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਬੀਤੇ ਕੁਝ ਮਹੀਨੇ ਪਹਿਲੋਂ 2024 ਸਾਲ ਜਦੋਂ ਚੜ੍ਹਦਾ ਹੈ ਤੇ ਡਾਬੇ ਥਾਣੇ ਦੇ ਵਿੱਚ ਇੱਕ FIR ਦਰਜ ਹੁੰਦੀ ਹੈ ਕਿ ਇੱਕ ਮਕਾਨ ਦੇ ਉੱਤੇ ਕਬਜ਼ਾ ਹੈ ਜਿਹੜਾ ਕਰ ਲਿਆ ਗਿਆ। ਕਬਜ਼ਾ ਜਿਹੜਾ ਗੁਰਜੀਤ ਰਾਏ ਕੋਲੋਨਾਈਜ਼ਰ ਔਰ ਇੱਕ ਪੱਤਰਕਾਰ ਦੇ ਉੱਤੇ ਦੋਸ਼ ਲੱਗਦੇ ਨੇ। ਉਸ ਪਲਾਟ ਦਾ ਇੱਕ ਹੋਰ ਨਵਾਂ ਜਿਹੜਾ ਇੱਕ ਰੌਲਾ ਜਿਹੜਾ ਸਾਹਮਣੇ ਨਿਕਲ ਕੇ ਆਇਆ। ਤੁਹਾਨੂੰ ਦੱਸ ਦਈਏ ਕਿ ਉਹੀ ਪਲਾਟ ਜਿਸ ਦੇ ਉੱਤੇ ਉਹ FIR ਦਰਜ ਹੋਈ ਸੀ, ਜਿਨ੍ਹਾਂ ਨੂੰ ਮਕਾਨ ਦੇ ਵਿੱਚੋਂ ਬਾਹਰ ਕੱਢਿਆ ਗਿਆ ਸੀ, ਉਹ ਮਕਾਨ ਦੇ ਵਿੱਚ ਬੈਠੇ ਨੇ, ਲੇਕਿਨ ਗੁਰਜੀਤ ਰਾਏ ਕੋਲੋਨਾਈਜ਼ਰ ਵੱਲੋਂ ਉਹੀ ਮਕਾਨ ਹੈ ਜਿਹੜਾ, ਉਹੀ ਪਲਾਟ ਹੈ ਜਿਹੜਾ ਕਿਸੇ ਹੋਰ ਨੂੰ ਵੇਚ ਦਿੱਤਾ ਗਿਆ ਔਰ ਜਿਹਨੂੰ ਵੇਚਿਆ ਉਸਦੇ ਨਾਂ ਦੇ ਉੱਤੇ ਬੈਂਕ ਦੇ ਉੱਤੋਂ ਲੋਨ ਵੀ ਕਰਵਾ ਦਿੱਤਾ ਗਿਆ। ਹਾਲਾਂਕਿ ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਜਿਸ ਸ਼ਖਸ ਦੇ ਨਾਮ ਦੇ ਉੱਤੇ ਉਸ ਪਲਾਟ ਦਾ ਜਿਹੜਾ 13 ਲੱਖ ਰੁਪਏ ਦਾ ਲੋਨ ਆ ਜਿਹੜਾ ਬੈਂਕ ਤੋਂ ਹੋਇਆ, ਉਹ ਸ਼ਖਸ ਕਹਿੰਦਾ ਕਿ ਮੈਂ ਕਦੇ ਰਜਿਸਟਰੀ ਕਰਵਾਉਣ ਤਹਿਸੀਲ ਗਿਆ ਨਹੀਂ, ਤੇ ਉਹ ਰਜਿਸਟਰੀ ਕਿਵੇਂ ਹੋ ਗਈ ਤੇ ਲੋਨ ਕਿਵੇਂ ਪਾਸ ਹੋ ਗਿਆ, ਸਾਰੀਆਂ ਗੱਲਾਂ ਜਾਣਦੇ ਹਾਂ। ਦਲੀਪ ਜੀ ਸਾਡੇ ਨਾਲ ਮੌਜੂਦ ਨੇ। ਦਲੀਪ ਜੀ, ਕੀ ਹੋਇਆ ਸੀ ਉਸ ਟਾਈਮ ਦੇ ਉੱਤੇ ਕਿ ਜਦੋਂ ਤੁਹਾਨੂੰ ਮਕਾਨ ਨੇ ਪਲਾਟ ਦਿਖਾਇਆ ਗਿਆ, ਕੀ ਗੱਲਾਂ ਬਾਤਾਂ?
ਸਰ, ਮੇਰੀ ਮੈਰਿਜ ਸੀ 3 ਮਾਰਚ ਨੂੰ ਅਤੇ ਉਹਦੇ ਵਾਸਤੇ ਮੈਂ ਆਪਣੀ ਵਾਈਫ ਵਾਸਤੇ ਮਕਾਨ ਲੈਣਾ ਸੀ। ਹੁਣ ਇਹ ਹੋਇਆ ਕਿ ਲੱਭ ਹੀ ਰਿਹਾ ਸੀ ਮੈਂ ਮਕਾਨ, ਗੁਰਜੀਤ ਰਾਏ ਆਇਆ, ਕਹਿੰਦਾ ਵੀ ਮੇਰੀ ਪ੍ਰੋਪਰਟੀ ਪਈ ਆ ਵੀ ਤੂੰ ਲੈ ਲਾ। ਮੈਂ ਕੋਈ ਦਿੱਕਤ ਨਹੀਂ ਹੈ, ਮੈਨੂੰ ਸਾਫ਼ ਸੁਥਰਾ ਕੰਮ ਚਾਹੀਦਾ, ਮੈਨੂੰ ਪ੍ਰੋਪਰਟੀ ਬਾਰੇ ਕੁਛ ਨਹੀਂ ਪਤਾ ਹੈਗਾ, ਵੀ ਜੇ ਤੂੰ ਕਰ ਸਕਦਾ ਤਾਂ ਦੱਸ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਰਹੋ, ਲੋਨ ਵੀ ਮੈਂ ਕਰਵਾ ਦੂੰਗਾ, ਸਭ ਕੁਛ ਮੈਂ ਕਰਵਾ ਦੂੰਗਾ, ਤੁਸੀਂ ਬੇਫਿਕਰ ਰਹਿਣਾ। ਡਾਕੂਮੈਂਟ ਲੈ ਕੇ ਜੀ ਬਿਆਨਾ ਹੋ ਗਿਆ ਉਹਦੇ ਨਾਲ। ਇਹ ਬਿਆਨਾ ਉਹਨੇ ਕਿਸੇ ਸੰਤੋਸ਼ ਕੌਰ ਦੇ ਨਾਮ 'ਤੇ ਕਰਵਾਇਆ ਕਿਉਂਕਿ ਪ੍ਰੋਪਰਟੀ ਉਹਦੇ ਨਾਮ 'ਤੇ ਸੀ। ਹੁਣ ਉਸ ਤੋਂ ਬਾਅਦ 'ਚ
ਸੰਤੋਸ਼ ਕੌਰ ਉਹੀ ਸੀ ਜਿਹੜੀ ਉਸ ਮਕਾਨ ਦੇ ਵਿੱਚ ਰਹਿ ਰਹੇ ਸੀਗੇ?
ਨਹੀਂ ਸਰ, ਉਹ ਨਹੀਂ ਰਹਿ ਰਹੇ ਸੀ, ਉਹ ਨਹੀਂ ਰਹਿ ਰਹੇ ਸੀ, ਮਕਾਨ 'ਚ ਕੋਈ ਹੋਰ ਰਹਿ ਰਿਹਾ ਵਾ। ਅਤੇ ਉਸ ਤੋਂ ਬਾਅਦ 'ਚ ਇਹਨਾਂ ਨੇ 21 ਨਵੰਬਰ ਨੂੰ ਮੇਰਾ ਬੈਂਕ ਦਾ ਚੈੱਕ ਬਣਵਾ ਲਿਆ, ਠੀਕ ਹੈ ਜੀ। ਸੰਤੋਸ਼ ਕੌਰ ਦੇ ਨਾਮ 'ਤੇ ਚੈੱਕ ਬਣਦਾ। ਕਾਫੀ ਟਾਈਮ ਬੀਤਿਆ, ਰਜਿਸਟਰੀ ਲਈ ਮੈਂ ਵੇਟ ਕਰ ਰਿਹਾ, ਮੈਨੂੰ ਮਕਾਨ ਦਿਓ, ਬਿਆਨਾ ਹੋਇਆ ਪਿਆ ਸਤੰਬਰ ਦਾ, ਮੈਨੂੰ ਮਕਾਨ ਤਾਂ ਦਿਓ, ਮੈਨੂੰ ਮਕਾਨ ਤਾਂ ਦਿਓ। ਉਹ ਲਾਰੇ ਲਾਵੇ ਵੀ ਦਵਾ ਦਾਂਗੇ, ਕੋਈ ਗੱਲ ਨਹੀਂ, ਅੱਜ ਮਿਲ ਜੂਗਾ, ਕੱਲ੍ਹ ਮਿਲ ਜੂਗਾ, ਬੰਦੇ ਹੁਣ ਚੱਲ ਜਾਣਗੇ, ਕੱਲ੍ਹ ਚੱਲ ਜਾਣਗੇ। ਮੈਂ ਉਹਨੂੰ ਕਿਹਾ ਵੀ ਜੇ ਹੁੰਦਾ ਠੀਕ ਆ, ਨਹੀਂ ਤਾਂ ਰਹਿਣ ਦੇ, ਮੇਰੇ ਪੈਸੇ ਮੈਨੂੰ ਵਾਪਸ ਕਰ ਦੇ ਜਿਹੜੇ ਮੈਂ ਤੈਨੂੰ ਬਿਆਨਾ ਕੀਤਾ। ਕਹਿੰਦਾ ਕੋਈ ਦਿੱਕਤ ਨਹੀਂ ਹੈ ਜੀ, ਮੈਂ ਕਰਵਾ ਦੂੰਗਾ, ਤੁਸੀਂ ਬੇਫਿਕਰ ਰਹਿ, ਗੁਰਜੀਤ ਰਾਏ ਬੈਠਾ ਵਾ। ਬਸ ਇੱਦਾਂ ਹੀ ਬੋਲੇ ਜੀ, ਗੁਰਜੀਤ ਰਾਏ ਬੈਠਾ ਵਾ। ਹੁਣ ਉਸ ਤੋਂ ਬਾਅਦ 'ਚ 12 ਦਸੰਬਰ ਨੂੰ ਮੈਨੂੰ ਕਹਿੰਦਾ ਵੀ ਅੱਜ ਰਜਿਸਟਰੀ ਹੋਣੀ ਹੈ। ਮੈਂ ਕਿਹਾ ਮਕਾਨ ਤਾਂ ਖਾਲੀ ਹੋਇਆ ਨਹੀਂ। ਕਹਿੰਦਾ ਕੋਈ ਗੱਲ ਨਹੀਂ, ਸ਼ਾਮ ਤੱਕ ਕਰ ਦੂਗੇ, ਤੂੰ ਆ ਜਾ। ਉਸ ਤੋਂ ਬਾਅਦ 'ਚ ਮੈਂ ਤਾਂ ਰਜਿਸਟਰੀ ਕਰਵਾਈ ਨਹੀਂ ਜੀ, 12 ਦਸੰਬਰ ਦੀ ਗੱਲ ਦੱਸ ਰਿਹਾ। ਇਹਨਾਂ ਨੇ DSA Supriya ਵਗੈਰਾ ਨਾਲ ਮਿਲ ਕੇ, ਮੈਂ ਬੈਂਕ EMPLOYEE ਨੂੰ ਉਸ ਚੀਜ਼ ਵਾਸਤੇ ਕਿਹਾ ਨਹੀਂ ਕਿ ਤੁਸੀਂ ਆਓ, ਆ ਕੇ ਚੈੱਕ ਦਿਓ। ਇਹਨਾਂ ਨੇ ਆ ਕੇ ਚੈੱਕ ਵੀ ਫੜਾਤਾ 12 ਦਸੰਬਰ ਨੂੰ ਅਤੇ ਰਜਿਸਟਰੀ ਹੋਈ ਨਹੀਂ ਜੀ ਹਜੇ।
ਮੈਂ ਆਰਾਮ ਨਾਲ ਬੈਠਾ ਜੀ, ਮੈਨੂੰ ਤਾਂ ਕੋਈ ਦਿੱਕਤ ਨਹੀਂ। ਮੈਂ ਕਿਹਾ ਤੂੰ ਨਾ ਦੇ, ਮੇਰਾ ਲੋਨ ਹੋਇਆ ਪਿਆ, ਮੈਂ ਦੂਸਰੀ ਪ੍ਰੋਪਰਟੀ ਦੇਖ ਰਿਹਾ, ਮੈਂ ਉੱਥੇ ਕਰਵਾ ਲੂੰਗਾ। ਆਪਾਂ ਪ੍ਰੋਪਰਟੀ ਚੇਂਜ ਕਰਾ ਕੇ ਲੋਨ ਉੱਥੇ ਕਰਵਾ ਦਾਂਗੇ। ਹੁਣ ਮੈਂ ਪ੍ਰੋਪਰਟੀ ਦੇਖ ਰਿਹਾ, ਇਨ ਬਿਟਵੀਨ ਮੈਨੂੰ 12 ਜਨਵਰੀ ਨੂੰ ਬੈਂਕ ਤੋਂ ਕਾਲ ਆਉਂਦੀ ਆ ਕਿ ਦਲੀਪ ਕੁਮਾਰ ਜੀ, ਅਸੀਂ ਰਜਿਸਟਰੀ ਲੈ ਆਈਏ, ਹੋ ਗਈ ਕਿ ਨਹੀਂ ਹੋ ਗਈ? ਮੈਂ ਕਿਹਾ ਪ੍ਰੋਪਰਟੀ ਮੈਨੂੰ ਮਿਲੀ ਨਹੀਂ, ਰਜਿਸਟਰੀ ਹੋਈ ਨਹੀਂ, ਆਪਾਂ ਸੌਦਾ ਕੈਂਸਲ ਕਰਤਾ। ਉਹ ਕਹਿੰਦਾ ਜੀ ਤੁਹਾਡੀ ਰਜਿਸਟਰੀ ਹੋਈ ਹੈ, ਤੁਸੀਂ ਸੌਦਾ ਕਿੱਦਾਂ ਕੈਂਸਲ ਕਰਤਾ, ਤੁਹਾਡੀ ਰਜਿਸਟਰੀ ਹੋਈ ਹੈ। 12 ਜਨਵਰੀ ਦੀ ਗੱਲ ਹੈ ਜੀ। ਬੈਂਕ ਬੈਠ ਕੇ ਆਏ ਆ ਜੀ ਵੀ ਰਜਿਸਟਰੀ ਸਾਡੀ ਹੋਈ ਨਹੀਂ ਹੈ, ਲੋਨ ਕਲੋਜ਼ ਕਰ ਦਿਓ ਜਾਂ ਫਿਰ ਦੂਜੀ ਪ੍ਰੋਪਰਟੀ 'ਤੇ ਮੇਰੀ ਕਰ ਦਿਓ। ਉਹ ਕਹਿੰਦੇ ਜੀ ਨਹੀਂ, ਇਹਦੀ ਰਜਿਸਟਰੀ ਹੋਈ ਹੈ। ਉਸ ਤੋਂ ਬਾਅਦ 'ਚ 12 ਨੂੰ ਕੰਪਲੇਂਟ ਬ੍ਰਾਂਚ ਮੈਨੇਜਰ ਨੂੰ ਕੀਤੀ ਜੀ, ਉਹਨੇ ਸੁਣਵਾਈ ਕੋਈ ਨਹੀਂ ਕੀਤੀ। ਉਹ ਬਾਅਦ 'ਚ ਵਾਰ-ਵਾਰ ਇਹੀ ਕਹੀ ਜਾਵੇ ਕਿ ਤੁਹਾਡੀ ਰਜਿਸਟਰੀ ਹੋਈ ਹੈ। ਮੈਂ ਕਿਹਾ ਕਿਸ ਚੀਜ਼ 'ਤੇ ਰਜਿਸਟਰੀ?
ਰਜਿਸਟਰੀ ਵਾਕਈ ਹੋਈ ਸੀ?
ਨਹੀਂ ਸਰ, ਰਜਿਸਟਰੀ ਹੋਈ ਨਹੀਂ ਸੀ।
ਕਿਸੇ ਤੁਹਾਡੀ ਜਗ੍ਹਾ ਤੇ ਕਿਸੇ ਹੋਰ ਨੂੰ ਖੜਾ ਕੇ ਰਜਿਸਟਰੀ ਜਿਹੜੀ ਜਾਅਲੀ ਰਜਿਸਟਰੀ ਕਰਾ ਦਿੱਤੀ?
ਮੈਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਪਤਾ ਵੀ ਕਿਸੇ ਨੂੰ ਫੜਾਇਆ, ਕੀ ਕੀਤਾ।
ਬੈਂਕ ਵਾਲੇ ਕਹਿੰਦੇ ਰਜਿਸਟਰੀ ਹੋਈ ਹੈ।
ਬੈਂਕ ਕਹਿੰਦੇ ਤੁਹਾਡੀ ਰਜਿਸਟਰੀ ਹੋ ਗਈ ਸਰ, 12 ਜਨਵਰੀ ਨੂੰ ਕਹਿ ਰਿਹਾ ਕਿ ਰਜਿਸਟਰੀ ਹੋ ਗਈ ਹੈ। ਮੈਂ ਕਿਹਾ ਸਰ, ਮੈਨੂੰ ਰਜਿਸਟਰੀ ਦੀ ਕਾਪੀ ਦੇ ਦਿਓ ਜੇ ਤੁਸੀਂ ਹੋ ਗਈ ਆ ਤਾਂ। ਉਹ ਕਹਿੰਦਾ ਨਹੀਂ, ਮੇਰੇ ਕੋਲ ਵਸੀਕਾ ਵਾ, ਵੀ ਵਸੀਕੇ 'ਤੇ ਮੈਂ ਪੇਮੈਂਟ ਕੀਤੀ ਆ। ਮੈਂ ਕਿਹਾ ਵਸੀਕਾ ਦੇ ਦਿਓ। ਮੈਂ ਰਿਟਰਨ 'ਚ ਉਹਨਾਂ ਤੋਂ ਮੰਗਿਆ ਵੀ ਕਿ ਮੈਨੂੰ ਵਸੀਕਾ ਦੇ ਦਿਓ। ਉਹ ਕਹਿੰਦਾ ਨਹੀਂ, ਮੈਂ ਵਸੀਕਾ ਲੈ ਕੇ ਆਪੇ ਰਜਿਸਟਰੀ ਲੈ ਆਊਂਗਾ। ਹੁਣ ਮੈਂ ਵੇਟ ਕਰਦਾ ਰਿਹਾ। 16 ਜਨਵਰੀ ਨੂੰ ਮੈਨੂੰ ਫੋਨ ਆਇਆ ਗੁਰਜੀਤ ਰਾਏ ਦਾ, ਬ੍ਰਾਂਚ ਮੈਨੇਜਰ ਦਾ, ਸੁਪਰੀਆ ਦਾ, ਸਾਰੇ ਦਾ ਫੋਨ ਆਉਂਦਾ ਕਿ ਆ ਕੇ ਫੋਟੋ ਕਰਵਾ ਲਓ। ਮੈਂ ਕਿਹਾ ਮੈਂ ਕਿਉਂ ਕਰਵਾਵਾਂ?
ਰਜਿਸਟਰੀ ਦੀ ਫੋਟੋ ਕਰਵਾ ਲਓ।
ਰਜਿਸਟਰੀ ਦੀ ਫੋਟੋ ਕਰਵਾ ਲਓ ਆ ਕੇ। ਮੈਂ ਕਿਹਾ ਜੀ ਮੈਨੂੰ ਤੁਸੀਂ ਇੱਦਾਂ ਵਾ, ਜੇ ਫੋਟੋ ਕਰਵਾਉਣੀ ਆ ਨਾ, ਬੈਂਕ ਮੈਨੂੰ ਰਿਟਰਨ 'ਚ ਦੇਵੇ ਕਿ ਦਲੀਪ ਕੁਮਾਰ ਆ ਕੇ ਫੋਟੋ ਕਰਵਾ ਲੈ। ਬ੍ਰਾਂਚ ਮੈਨੇਜਰ ਮੈਨੂੰ ਰਿਟਰਨ 'ਚ ਦੇਣ ਨੂੰ ਤਿਆਰ ਨਹੀਂ। ਉਹ ਕਹਿੰਦਾ ਕੋਈ ਦਿੱਕਤ ਨਹੀਂ। ਮੈਂ ਉਹਨੂੰ ਕਿਹਾ ਵੀ ਮੇਲ 'ਤੇ ਚੈੱਕ ਕਰ ਲਾ, ਕਿਉਂਕਿ ਟੈਕਸਟ ਮੈਸੇਜ ਦਾ ਜਵਾਬ ਨਹੀਂ ਦੇ ਰਿਹਾ, ਕੁਛ ਨਹੀਂ। ਮੈਂ ਮਨਾ ਕਰਤਾ ਜੀ, ਮੈਂ ਕਾਲ 'ਤੇ ਸਾਫ਼ ਮਨਾ ਕੀਤਾ ਵਾ ਵੀ ਮੈਨੂੰ ਜਦ ਕਬਜ਼ਾ ਮਿਲੇਗਾ ਤਦ ਕਰਾਊਂਗਾ, ਨਹੀਂ ਤਾਂ ਮੇਰਾ ਲੋਨ ਕਲੋਜ਼ ਕਰ ਦਿਓ। ਹੁਣ 16 ਜਨਵਰੀ ਨੂੰ ਉਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਮੈਂ ਤਾਂ ਗਿਆ ਨਹੀਂ। ਮੈਂ ਇਸ ਆਸ 'ਤੇ ਬੈਠਾ ਕਿ ਰਜਿਸਟਰੀ ਤਾਂ ਹੋਈ ਨਹੀਂ ਹੈ, ਲੋਨ ਤਾਂ ਕਲੋਜ਼ ਹੋ ਹੀ ਜਾਏਗਾ। ਮੈਨੂੰ ਹੁਣ ਹਰ ਮਹੀਨੇ ਚਿੱਠੀਆਂ ਆਉਂਦੀਆਂ ਜੀ ਵੀ ਤੁਸੀਂ ਲੋਨ ਦੀਆਂ ਕਿਸ਼ਤਾਂ ਭਰੋ। ਮੈਂ ਬੈਂਕ ਤੋਂ ਰਜਿਸਟਰੀ ਮੰਗਦਾ ਰਿਹਾ ਵੀ ਤੁਸੀਂ ਰਜਿਸਟਰੀ ਦੇ ਦਿਓ ਜੇ ਹੈਗੀ ਤਾਂ। ਉਹ ਮੈਨੂੰ ਭਜਾਉਂਦੇ ਰਹੇ, ਮੈਨੂੰ ਰਜਿਸਟਰੀ ਉਹਨਾਂ ਨੇ ਦਿੱਤੀ ਨਹੀਂ। ਮੈਂ ਸਰ ਉਹਨਾਂ ਤੋਂ ਰਿਟਰਨ ਦੇ ਵਿੱਚ ਵੀ ਮੰਗਿਆ, ਮੇਲ ਦੇ ਉੱਤੇ ਜ਼ੋਨਲ ਆਫਿਸ ਤੋਂ ਵੀ ਮੰਗਿਆ। ਜ਼ੋਨਲ ਆਫਿਸ ਵੀ ਆਇਆ ਇਸ ਕੇਸ 'ਚ, ਉਹਨੇ ਦੇਖਿਆ। ਮੈਂ ਜਦੋਂ ਉਹਨਾਂ ਨੂੰ ਦੱਸਿਆ ਰਜਿਸਟਰੀ ਨਹੀਂ ਹੋਈ, ਜ਼ੋਨਲ ਆਫਿਸ ਨੇ ਕਿਹਾ ਵੀ ਤੁਹਾਡੀ ਰਜਿਸਟਰੀ ਹੋ ਗਈ ਹੈ। ਉਹਨਾਂ ਨੇ ਮੈਨੂੰ 5 ਫਰਵਰੀ ਨੂੰ ਲਿਖ ਕੇ ਦੇਤਾ, ਮੇਰੇ ਕੋਲ ਲੈਟਰ ਪਈ ਆ ਉਹਨਾਂ ਦੀ ਵੀ ਅਸੀਂ ਚੈੱਕ ਕਰ ਲਈ ਹੈ, ਤੁਹਾਡੀ ਰਜਿਸਟਰੀ ਹੋਈ ਹੈ। ਹੁਣ ਮੈਂ 5 ਫਰਵਰੀ ਤੋਂ, ਯਾਨੀ ਮੈਂ ਤਾਂ ਉਦੋਂ ਕਾਫੀ ਟਾਈਮ ਤੋਂ ਗੇੜਾ ਮਾਰ ਰਿਹਾ ਸਰ। ਈਓ ਵਿੰਗ ਵੀ ਕੰਪਲੇਂਟ ਕੀਤੀ, ਈਓ ਵਿੰਗ ਨੇ।
ਈਓ ਵਿੰਗ ਤੇ ਵੀ ਆਉਂਦੇ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਰਿਟਰਨ ਦੇ ਵਿੱਚ ਬੈਂਕ ਨੇ ਤੁਹਾਨੂੰ ਲਿਖ ਕੇ ਦਿੱਤਾ ਕਿ ਤੁਹਾਡੀ ਰਜਿਸਟਰੀ ਹੋ ਚੁੱਕੀ ਹੈ, ਤੇ ਉਸ ਨੂੰ ਕਨਫਰਮ ਕਰਨ ਵਾਸਤੇ ਤੁਸੀਂ ਤਹਿਸੀਲਦਾਰ ਕੋਲੇ ਗਏ?
ਸਰ, ਮੈਂ ਤਹਿਸੀਲਦਾਰ ਨੂੰ ਤਾਂ ਮੈਂ ਬਹੁਤ ਪਹਿਲਾਂ ਮਨਾ ਕਰਕੇ ਆਇਆ ਸੀਗਾ। ਮੈਂ ਉਹਨਾਂ ਨੂੰ
ਜਦੋਂ ਪਤਾ ਲੱਗਿਆ ਕਿ ਰਜਿਸਟਰੀ ਹੋ ਚੁੱਕੀ ਹੈ, ਜਦ ਕਿ ਇਹ ਬੜਾ ਸ਼ੌਕਿੰਗ ਨਿਊਜ਼ ਸੀ ਕਿਉਂਕਿ ਤੁਸੀਂ ਤਾਂ ਰਜਿਸਟਰੀ ਕਰਵਾਈ ਨਹੀਂ ਔਰ ਬੈਂਕ ਲਿਖ ਕੇ ਦੇ ਰਿਹਾ ਤੁਹਾਡੀ ਰਜਿਸਟਰੀ ਹੋ ਚੁੱਕੀ ਹੈ, ਇਸ ਚੀਜ਼ ਨੂੰ ਕਨਫਰਮ ਕਰਨ ਵਾਸਤੇ ਤਹਿਸੀਲਦਾਰ ਕੋਲੇ ਗਏ?
ਸਰ, ਤਹਿਸੀਲ ਆਫਿਸ ਦੇ ਵਿੱਚ ਇੱਕ ਉਹ ਨਾਮ ਸੁਣਦੇ ਹੀ ਉਹ ਲੋਕ ਇੱਦਾਂ ਬਿਹੇਵ ਕਰਨ ਲੱਗ ਜਾਂਦੇ ਸੀ, ਕਿਉਂਕਿ ਪਤਾ ਜੀ ਗੁਰਜੀਤ ਰਾਏ ਦਾ ਉੱਥੇ ਚੱਲਦਾ ਕੀ ਚੱਲਦਾ ਮੈਨੂੰ ਨਹੀਂ ਪਤਾ।
ਮੈਂ ਉੱਥੇ ਜਾਂਦਾ, ਜਦ ਮੈਨੂੰ ਰਜਿਸਟਰੀ ਵੀ ਮਿਲੀ ਨਾ, ਮੈਂ ਰਜਿਸਟਰੀ ਦਿਖਾਉਣ ਗਿਆ ਤਹਿਸੀਲ ਦੇ ਵਿੱਚ, ਉਹਨਾਂ ਦੇ ਕੋਲ ਜਵਾਬ ਨਹੀਂ। ਉਹ ਕਹਿੰਦੇ ਵੀ ਡੀਲਰ 50 ਰਜਿਸਟਰੀਆਂ ਕਰਾਉਂਦਾ ਵਾ, ਕਿਸੇ ਹੋਰ ਦੀ ਰਜਿਸਟਰੀ ਦਾ ਸਟਾਮ ਲੱਗਿਆ ਹੋਏਗਾ ਤੁਹਾਡੇ। ਮੈਂ ਕਿਹਾ ਯਾਰ ਫੋਟੋ ਤਾਂ ਮੈਂ ਕਰਵਾਉਣ ਆਊਂਗਾ ਨਾ।
ਉਹਨੂੰ ਰਜਿਸਟਰੀ ਕਿੱਥੋਂ ਮਿਲੀ ਫਿਰ?
ਮੈਨੂੰ ਸਰ ਬ੍ਰਾਂਚ ਮੈਨੇਜਰ ਨੇ ਦਿੱਤੀ ਹੈ ਰਜਿਸਟਰੀ ਦੀ ਕਾਪੀ WhatsApp ਦੇ ਉੱਤੇ।
ਉਹ ਰਜਿਸਟਰੀ ਲੈ ਕੇ ਤੁਸੀਂ ਤਹਿਸੀਲਦਾਰ ਕੋਲੇ ਜਾਂਦੇ?
ਮੈਂ ਸਰ ਗਿਆ, ਮੈਂ ਕਿਹਾ ਮੈਨੂੰ ਚੈੱਕ ਕਰਕੇ ਦੱਸੋ ਵੀ ਰਜਿਸਟਰੀ ਸਹੀ ਹੈ ਕਿ ਨਹੀਂ। ਉਹ ਕਹਿੰਦੇ ਵੀ ਇਹ ਰਜਿਸਟਰੀ ਤਾਂ ਤੇਰੀ ਸਟਾਮ ਕਿਸੇ ਹੋਰ। ਮੈਂ ਕਿਹਾ ਸਟਾਮ ਕਿਸੇ ਹੋਰ ਦਾ ਨਾਮ ਦਾ ਕਿੱਦਾਂ ਹੋ ਸਕਦਾ, ਵੀ ਰਜਿਸਟਰੀ ਮੇਰੀ ਹੈ, ਫੋਟੋ ਮੇਰੀ ਹੋਣੀ ਚਾਹੀਦੀ ਹੈ, ਇੱਥੇ ਸਾਈਨ ਮੇਰੇ ਹੋਣੇ ਚਾਹੀਦੇ ਆ। ਕਹਿੰਦੇ ਜੀ ਤੁਸੀਂ ਇਹਦੀ ਸਰਟੀਫਾਈਡ ਕਾਪੀ ਸੇਵਾ ਕੇਂਦਰ ਤੋਂ ਕਢਾ ਲਓ।
ਫੋਟੋ ਦੇ ਵਿੱਚ ਪਤਾ ਲੱਗਦਾ ਹੈ ਕਿ ਫੋਟੋ ਦੇ ਵਿੱਚ ਕੌਣ ਖੜਾ ਹੈ ਤੁਹਾਡੀ ਜਗ੍ਹਾ?
ਸਰ ਮੈਂ ਉਹੀ ਤਾਂ ਹੈਰਾਨ ਆ ਵੀ ਦਲੀਪ ਕੁਮਾਰ ਲਿਖਿਆ ਹੋਇਆ ਵਾ। ਤੁਸੀਂ ਰਜਿਸਟਰੀ ਚੈੱਕ ਕੀਤੀ ਹੋਣੀ ਹੈ, ਤੁਸੀਂ ਵੀ ਸ਼ਾਇਦ ਦੇਖੀ ਹੋਏਗੀ, ਉੱਥੇ ਕੋਈ ਭਾਰੀ ਉਮਰ ਦਾ ਬੰਦਾ ਖੜਿਆ ਹੋਇਆ, ਕਾਫੀ ਉਮਰ ਦਾ।
ਮਤਲਬ ਤਹਿਸੀਲਦਾਰ ਨੂੰ ਵੀ ਨਹੀਂ ਪਤਾ ਲੱਗਿਆ ਵੀ ਇਹ ਦਲੀਪ ਦਾ ਜਿਹੜਾ ਆਧਾਰ ਕਾਰਡ ਹੈ, ਦਲੀਪ ਦੀ ਸ਼ਕਲ ਕਿਸ ਤਰ੍ਹਾਂ ਦੀ ਹੈ, ਬੰਦਾ ਕੌਣ ਖੜਾ ਹੈ। ਇਹ ਕੁਝ ਝੋਲ ਨਹੀਂ ਲੱਗਦਾ ਕਿ ਤੁਹਾਨੂੰ ਸਾਰੇ ਮਿਲੇ ਹੋਏ?
ਸਰ ਬਿਲਕੁਲ ਮਿਲੇ ਹੋਏ ਨੇ ਜੀ। ਇਹ ਰਜਿਸਟਰੀ ਵਾਸਤੇ ਮੈਂ ਬਾਹਰ ਤਹਿਸੀਲ ਦੇ ਇੱਕ ਅੰਕਲ ਖੜ੍ਹਦੇ ਨੇ ਮੇਰੇ ਜਾਣ ਪਛਾਣ ਦੇ, ਮੈਂ ਉਹਨਾਂ ਨੂੰ ਪੁੱਛਿਆ ਵੀ ਆਹ ਰਜਿਸਟਰੀ ਇੱਦਾਂ ਇੱਦਾਂ ਹੋਈ ਪਈ ਹੈ। ਉੱਥੇ ਨੰਬਰਦਾਰ ਸਾਹਿਬ ਖੜ੍ਹੇ ਸੀਗੇ, ਉਹ ਸੁਣ ਰਹੇ ਸੀ। ਉਹ ਬਾਅਦ 'ਚ ਮੈਨੂੰ ਸਾਈਡ 'ਤੇ ਲੈ ਗਏ ਵੀ ਦਲੀਪ ਤੇਰਾ ਕੀ ਆ ਮੈਟਰ। ਮੈਂ ਕਿਹਾ ਸਰ ਇੱਦਾਂ ਦੀ ਗੱਲ ਆ, ਮੈਂ ਰਜਿਸਟਰੀ ਕਰਵਾਉਣ ਆਇਆ ਨਹੀਂ ਆ, ਤੁਸੀਂ ਬੰਦਾ ਤਸਦੀਕ ਕੀਤਾ ਹੋਇਆ ਵੀ ਇਹ ਦਲੀਪ ਕੁਮਾਰ ਹੈਗਾ ਵਾ, ਮੈਂ ਹੀ ਆ, ਦੱਸੋ। ਕਹਿੰਦਾ ਵੀ ਉਹ ਹੱਥ ਜੋੜ ਕੇ ਮੈਨੂੰ ਕਹਿੰਦਾ ਵੀ ਤੁਸੀਂ ਮੇਰਾ ਨਾਮ ਨਾ ਲਿਓ, ਅਸੀਂ ਤਾਂ ਦਾਲ ਰੋਟੀ ਵਾਲੇ ਬੰਦੇ ਹੈਗੇ ਆ, ਵੀ ਸਾਨੂੰ ਨਾ ਫਸਾਇਓ ਇਸ ਚੀਜ਼ 'ਚ। ਮੈਂ ਕਿਹਾ ਸਰ ਮੈਂ
ਮਤਲਬ ਉਹਨਾਂ ਨੂੰ ਵੀ ਸਮਝ ਲੱਗ ਗਈ ਇਸ ਚੀਜ਼ ਦੀ ਕਿ ਇਹ ਜਾਲੀ ਰਜਿਸਟਰੀ ਹੋ ਚੁੱਕੀ ਹੈ, ਤਹਿਸੀਲਦਾਰ ਨੇ ਇਸ ਰਜਿਸਟਰੀ ਨੂੰ ਰਜਿਸਟਰ ਕਰਤਾ ਹੋਇਆ ਹੈ, ਉਸ ਰਜਿਸਟਰੀ ਦੇ ਉੱਤੇ ਤੁਹਾਡਾ ਲੋਨ ਜਿਹੜਾ ਪਾਸ ਹੋਇਆ 13 ਲੱਖ ਰੁਪਇਆ ਤੁਸੀਂ ਦੱਸਿਆ ਲੋਨ ਹੋਇਆ, ਉਸ ਦਾ ਜਿਹੜਾ ਡੀਡੀ ਹੈਗਾ ਆ ਉਹ ਕਿਹਦੇ ਕੋਲ?
ਸਰ ਉਸਦਾ ਡੀਡੀ ਸੰਤੋਸ਼ ਕੌਰ ਦੇ ਨਾਮ 'ਤੇ ਬਣਿਆ ਸੀ। ਮੈਂ ਜਿੱਦਾਂ ਤੁਹਾਨੂੰ ਦੱਸਿਆ 12 ਦਸੰਬਰ ਨੂੰ ਇਹਨਾਂ ਨੇ ਧੋਖੇ ਨਾਲ ਲੈ ਲਿਆ।
ਮਤਲਬ ਉਸ 13 ਲੱਖ ਦੀ ਪੇਮੈਂਟ ਹੈ ਜਿਹੜੀ ਸੰਤੋਸ਼ ਕੌਰ ਨੂੰ ਹੋ ਜਾਂਦੀ ਹੈ। ਔਰ ਕਿਤੇ ਨਾ ਕਿਤੇ ਕੀ ਸਮਝਦੇ ਹੋ ਕਿ ਤਹਿਸੀਲਦਾਰ ਸਾਹਿਬ ਔਰ ਜਾਂ ਇਸ ਚੀਜ਼ ਦੀ ਜਦੋਂ ਜਦੋਂ ਰਜਿਸਟਰੀ ਹੋਣੀ ਹੁੰਦੀ ਹੈ ਤਾਂ ਖਸਰਾ ਨੰਬਰ ਵਗੈਰਾ ਜਾਂ ਫਰਦ ਵਗੈਰਾ ਕਾਫੀ ਕੁਝ ਦੇਖਿਆ ਜਾਂਦਾ ਹੈ, it means ਪਟਵਾਰੀ ਵੀ ਨਾਲ ਰਲਿਆ?
ਸਰ ਮੈਂ ਇਹਦੇ ਬਾਰੇ ਕੀ ਦੱਸਾਂ, ਮੈਨੂੰ ਹੁਣ ਕਾਗਜ਼ਾਂ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ, ਠੀਕ ਹੈ ਜੀ। ਮੈਂ ਤਾਂ ਉਸ ਰਜਿਸਟਰੀ ਨੂੰ ਦੇਖ ਕੇ ਮੈਂ ਖੁਦ ਪਰੇਸ਼ਾਨ ਹਾਂ ਜੀ, ਮੈਂ ਧੱਕੇ ਖਾ ਰਿਹਾ, ਮੈਂ ਗੇੜੇ ਕੱਢ ਰਿਹਾ ਹਰ ਜਗ੍ਹਾ, ਮੈਨੂੰ ਕੋਈ ਹੱਥ ਪੱਲਾ ਨਹੀਂ ਫੜਾ ਰਿਹਾ।
ਚਲੋ ਇਸ ਤੋਂ ਬਾਅਦ ਫਿਰ ਕੀ ਹੁੰਦਾ, ਫਿਰ ਤੁਸੀਂ ਕੀ ਕਰਦੇ?
ਸਰ ਮੈਂ ਤਾਂ ਜੀ ਕੰਪਲੇਂਟ ਈਓ ਵਿੰਗ ਬਹੁਤ ਪਹਿਲਾਂ ਕਰ ਚੁੱਕਿਆ ਸੀਪੀ ਆਫਿਸ 3 ਫਰਵਰੀ, ਜਦ ਮੇਰੀ ਜ਼ੋਨਲ ਮੈਨੇਜਰ ਨੇ ਨਹੀਂ ਸੁਣੀ, ਮੈਂ ਫਿਰ ਈਓ ਵਿੰਗ ਗਿਆ ਸੀਪੀ ਆਫਿਸ, ਸੀਪੀ ਆਫਿਸ ਨੇ ਈਓ ਵਿੰਗ ਨੂੰ ਮਾਰਕ ਕੀਤੀ, ਉੱਥੇ ਵੀ ਜਾਂਦਾ, ਉੱਥੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਮੈਨੂੰ ਉਲਟਾ ਉੱਥੇ ਡਰਾਇਆ ਧਮਕਾਇਆ ਜਾਂਦਾ ਵਾ, ਤੇਰਾ ਮੈਡੀਕਲ ਬੰਦ ਕਰਾ ਦਾਂਗੇ, ਇਹ ਕਰਾ ਦਾਂਗੇ।
ਈਓ ਵਿੰਗ ਵੱਲੋਂ ਧਮਕਾਇਆ ਜਾਂਦਾ?
ਸਰ ਈਓ ਵਿੰਗ ਨਹੀਂ ਸਰ, ਗੁਰਜੀਤ ਰਾਏ ਵੱਲੋਂ ਹੀ ਧਮਕਾਇਆ ਜਾਂਦਾ ਵਾ।
ਗੁਰਜੀਤ ਰਾਏ ਉੱਥੇ ਕਿੱਥੇ ਪਹੁੰਚ ਜਾਂਦਾ?
ਸਰ, ਉਹਨੂੰ ASI ਸਾਹਿਬ ਬੁਲਾਉਂਦੇ ਨੇ, ASI Jagdev ਉਹ ਬੁਲਾਉਂਦੇ ਨੇ ਅਤੇ ਉਹ ਆਉਂਦਾ ਵਾ ਉੱਥੇ, ਉਹ ਦੂਸਰੀਆਂ ਹੀ ਗੱਲਾਂ ਕਰਦਾ।
ਇੱਕ ਤਾਂ ਤੁਹਾਨੂੰ ਪਲੋਟ ਵੀ ਨਹੀਂ ਮਿਲਿਆ, ਪਲੋਟ ਦੇ ਵਿੱਚ ਕਬਜ਼ਾ ਕਿਸੇ ਹੋਰ ਦਾ, ਉਸੇ ਪਲੋਟ ਦੇ ਉੱਤੇ ਜਾਅਲੀ ਰਜਿਸਟਰੀ ਤੁਹਾਡੇ ਨਾਮ ਦੀ ਹੋ ਜਾਂਦੀ ਹੈ, ਉਸ ਰਜਿਸਟਰੀ ਦੇ ਉੱਤੇ 13 ਲੱਖ ਦਾ ਲੋਨ ਹੋ ਜਾਂਦਾ ਹੈ, 13 ਲੱਖ ਦੀ ਪੇਮੈਂਟ ਵੀ ਕਿਸੇ ਨੂੰ ਚਲੇ ਜਾਂਦੀ ਹੈ ਸੰਤੋਸ਼ ਕੌਰ ਨੂੰ, ਔਰ ਤੁਸੀਂ ਵਿੱਚ ਵਿਚਾਲੇ ਫਸੇ ਹੋਏ ਹੋ। ਤੁਹਾਡਾ ਹੁਣ ਲੋਨ ਦਾ ਜਿਹੜਾ ਅਕਾਊਂਟ ਵੀ NPA ਹੋ ਚੁੱਕੀ ਹੈ, ਤੁਹਾਨੂੰ ਨੋਟਿਸ ਆ ਰਹੇ ਹੈ, ਮਤਲਬ ਕੀਤਾ ਕਰਾਇਆ ਕੁਛ ਨਹੀਂ, ਤੁਸੀਂ ਇਸ ਸਾਰੇ ਝਮੇਲੇ ਦੇ ਵਿੱਚ ਫਸ ਗਏ ਹੋ ਤੇ ਉਲਟਾ ਤੁਹਾਨੂੰ ਹੁਣ ਗੁਰਜੀਤ ਰਾਏ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਧਮਕੀਆਂ ਮਿਲਦੀਆਂ।
ਸਰ, ਮੈਨੂੰ ਧਮਕੀ ਉਹਨੇ ਤਹਿਸੀਲ ਦੇ ਵਿੱਚ ਹੀ ਦੇਤੀ ਸੀ ਕਿ ਤੇਰਾ ਮੈਡੀਕਲ ਬੰਦ ਕਰਾ ਦੂੰਗਾ। ਮੈਂ ਤਾਂ ਸਰ ਸਿੰਪਲ ਜਿਹਾ ਬੰਦਾ ਵਾਂ, ਮੈਂ ਇਹਨਾਂ ਸਭ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦਾ। ਮੈਂ ਉਹਨੂੰ ਪਹਿਲਾਂ ਹੀ ਕਿਹਾ ਸੀ, ਸਰ ਦੇਖੋ ਮੈਂ ਬਹੁਤ ਸਾਫ਼।
ਤੁਸੀਂ ਉਹਨੂੰ ਕਿਹਾ ਨਹੀਂ ਕਿ ਮੈਂ ਕਿਹੜਾ ਕੋਈ 2 ਨੰਬਰ ਦਾ ਕੰਮ ਕਰਦਾ ਹਾਂ?
ਸਰ ਬਿਲਕੁਲ ਐਗਜ਼ੈਕਟਲੀ, ਮੈਂ ਕੋਈ ਦਿੱਕਤ ਨਹੀਂ, ਮੈਂ ਕਿਹਾ ਤੂੰ ਬੋਲਣਾ ਬੋਲ ਲਾ। ਹੁਣ ਮੈਂ ਇਹੀ ਚਾਹੁੰਦਾ ਵਾਂ, ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦਾ ਕਿ ਦੇਖੋ ਜੀ, ਮੈਂ ਤਾਂ ਉਸ ਬੰਦੇ ਤੋਂ ਚੀਜ਼ ਲੈਣ ਆਇਆ ਸੀ, ਜਦੋਂ ਨਹੀਂ ਦੇ ਪਾਇਆ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਮੇਰੇ ਨਾਲ ਕਰ ਰਿਹਾ ਵਾ।
ਚਲੋ ਈਓ ਵਿੰਗ ਦੇ ਵਿੱਚ ਵੀ ਜਿਹੜੀ ਕਾਰਵਾਈ ਹੈ ਜਿਹੜੀ ਨਹੀਂ ਹੋ ਰਹੀ, ਕੀ ਸਮਝਦੇ ਹੋ ਕੀ
ਸਰ, ਈਓ ਵਿੰਗ ਕਾਰਵਾਈ ਨਹੀਂ ਹੋ ਰਹੀ, ਇਹ ਬੰਦਾ ਜਾ ਕੇ ਅਫਸਰਾਂ ਨਾਲ ਬੈਠ ਰਿਹਾ ਵਾ, ਉਹਨਾਂ ਨਾਲ ਕੁਰਸੀ ਲਗਾ ਕੇ ਬਰਾਬਰ ਬੈਠ ਰਿਹਾ ਵਾ। ਕੁਛ
ਤੁਹਾਡੀ ਕੰਪਲੇਂਟ ਹਾਲੇ ਵੀ ਸਟੈਂਡ ਕਰਦੀ ਹੈ ਜਾਂ ਕਲੋਜ਼ ਹੋ ਚੁੱਕੀ?
ਸਰ, ਮੈਨੂੰ ਕੰਪਲੇਂਟ ਕਲੋਜ਼ ਦੀ ਨੋਟੀਫਿਕੇਸ਼ਨ ਸ਼ਾਇਦ ਅਪ੍ਰੈਲ ਦੇ ਵਿੱਚ ਆ ਗਿਆ ਸੀ ਕਿ ਤੁਹਾਡੀ ਕੰਪਲੇਂਟ ਸੀਨ ਕਰਕੇ ਕਲੋਜ਼ਡ ਹੈ, ਪਰ ਇਹਦੇ ਬਾਰੇ ਜਾਣਕਾਰੀ ਮੈਨੂੰ ਮਿਲੀ ਹੈ ਕਿ CP office ਵੱਲੋਂ ਸਾਰੀਆਂ ਹੀ ਕੰਪਲੇਂਟਾਂ ਕਲੋਜ਼ ਕਰ ਦਿੱਤੀ ਗਈਆਂ ਨੇ। ਮੈਂ ਇੱਕ ਆਪਣਾ ਫਿਰ ਇੱਕ ਦਰਖਾਸਤ ਦੁਬਾਰਾ DCP ਸਾਹਿਬ ਤੇਜਾ ਸਾਹਿਬ ਦੇ ਦੇ ਕੇ ਆਇਆ ਵਾਂ ਅਤੇ ਉਹ ਵੀ 7 ਮਈ ਨੂੰ ਦੇ ਕੇ ਆਇਆ ਸੀ। 4 ਦਿਨ ਪਹਿਲਾਂ ਉਹਦਾ ਮੈਸੇਜ ਆਇਆ ਕਿ ਉਹ ACP ਸਾਹਿਬ ਨੂੰ ਦੁਬਾਰਾ ਮਾਰਕ ਹੋਈ ਹੈ, ACP EO wing ਨੂੰ, ਅਤੇ ਉਹਦੇ 'ਤੇ ਕਾਰਵਾਈ ਮੈਂ ਚਾਹੁੰਦਾ ਵਾਂ। ਤਹਿਸੀਲਦਾਰ ਸਾਹਿਬ ਨੂੰ ਵੀ ਮੈਂ ਰਿਟਰਨ ਦੇ ਵਿੱਚ ਦੇ ਕੇ ਆਇਆ ਵਾਂ। ਸਰ, ਮੈਨੂੰ ਤਾਂ ਇਸ ਚੀਜ਼ ਬਾਰੇ ਜਾਣਕਾਰੀ ਨਹੀਂ ਹੈ ਕਿ ਰਜਿਸਟਰੀ ਕਿੱਦਾਂ ਦੀ ਹੁੰਦੀ ਹੈ। ਮੈਂ ਤਾਂ ਸਰ ਆਮ ਬੰਦਾ, ਮੇਰੇ ਵੱਲੋਂ ਤਾਂ ਇਹ ਆ, ਮੈਨੂੰ ਬੈਂਕ ਨੇ ਡਰਾਤਾ ਕਿ ਰਜਿਸਟਰੀ ਤੇਰੀ ਹੋ ਗਈ, ਮੈਂ ਕਿਹੜੇ ਪਾਸੇ ਜਾਵਾਂ ਜੀ? ਮੈਨੂੰ ਜਦੋਂ ਮੀਡੀਆ ਵੱਲੋਂ ਇੱਕ ਲਿੰਕ ਆਉਂਦਾ ਕਿ ਵੀ ਇੱਕ ਤਹਿਸੀਲਦਾਰ ਸਾਹਿਬ ਦਾ ਸਟੇਟਮੈਂਟ ਆਉਂਦਾ ਵੀ ਇਹ ਰਜਿਸਟਰੀ ਕਿਸੇ ਨੇ ਗਲਤ ਬੰਦੇ ਨੇ ਭੀੜ ਦੇ ਵਿੱਚ ਧੋਖੇ ਨਾਲ ਕਰਵਾ ਲਈ ਹੈ, ਮੈਨੂੰ ਤਾਂ ਤਦ ਪਤਾ ਲੱਗਾ ਕਿ ਰਜਿਸਟਰੀ ਵਾਕਈ ਫਰਜ਼ੀ ਹੈ।
ਤਹਿਸੀਲਦਾਰ ਇੱਕ ਗਜ਼ਟਿਡ ਆਫੀਸਰ ਮੰਨੇ ਜਾਂਦੇ ਨੇ, ਹੁੰਦੇ ਨੇ, ਔਰ ਉਹਨਾਂ ਦਾ ਇਹ ਕਹਿਣਾ ਕਿ ਧੋਖੇ ਨਾਲ ਕਿਸੇ ਨੇ ਕਰਵਾ ਲਈ, ਇਹ ਤਾਂ ਬੜੀ ਬਚਕਾਨੀ ਗੱਲ ਲੱਗਦੀ ਪਈ ਹੈ। ਤਹਿਸੀਲਦਾਰ ਸਾਹਿਬ ਤਾਂ ਇਕੱਲੀ ਇਕੱਲੀ ਚੀਜ਼ ਉਹਨਾਂ ਦਾ ਸਟਾਫ ਨੋਟਿਸ ਕਰਦਾ ਹੈ, ਕਿਹੜਾ ਪੇਪਰ ਕਿੱਥੇ ਲੱਗਿਆ, ਕਿਹੜਾ ਪੇਪਰ ਸਹੀ ਹੈ, ਕਿਹੜਾ ਪੇਪਰ ਗਲਤ ਹੈ। ਉਹ ਤਾਂ ਇੱਕ ਵੀ ਸਾਈਨ ਇੱਧਰ ਉੱਧਰ ਹੋਵੇ ਤਾਂ ਰਜਿਸਟਰੀ ਜਿਹੜੀ ਕੈਂਸਲ ਹੋ ਜਾਂਦੀ ਹੈ, ਫਿਰ ਦੁਬਾਰਾ ਨਵੇਂ ਸਿਰੇ ਤੋਂ ਪੇਪਰ ਉਹਦੇ ਤਿਆਰ ਕਰਨੇ ਪੈਂਦੇ ਆ। ਤਹਿਸੀਲਦਾਰ ਸਾਹਿਬ ਦਾ ਇੱਦਾਂ ਦਾ ਬਿਆਨ ਕੀ
ਸਰ, ਇਹ ਤਾਂ ਬਹੁਤ ਲਾਪਰਵਾਹੀ ਹੈ ਜੀ, ਬੈਂਕ ਵੱਲੋਂ ਵੀ ਲਾਪਰਵਾਹੀ ਹੋਈ। ਇੱਕ ਮੈਂ ਆਮ ਬੰਦਾ, ਬੈਂਕ ਦੀ ਲਾਪਰਵਾਹੀ ਦਾ ਮੈਂ ਨਤੀਜਾ ਭੁਗਤ ਰਿਹਾ ਵਾਂ, ਦੂਸਰਾ ਤਹਿਸੀਲਦਾਰ ਸਾਹਿਬ ਦੀ ਲਾਪਰਵਾਹੀ ਦਾ ਨਤੀਜਾ ਭੁਗਤ ਰਿਹਾ।
ਲਾਪਰਵਾਹੀ ਨਹੀਂ ਤੁਸੀਂ ਕਹਿ ਸਕਦੇ, ਤੁਸੀਂ ਇਹ ਕਹਿ ਸਕਦੇ ਹੋ ਕਿ ਬੈਂਕ ਦੀ ਮਿਲੀ ਭੁਗਤ ਦੇ ਨਾਲ, ਗੁਰਜੀਤ ਰਾਏ ਦੀ ਬੈਂਕ ਦੇ ਨਾਲ ਮਿਲੀ ਭੁਗਤ ਦੇ ਨਾਲ, ਇੱਕ ਤਾਂ ਪਹਿਲਾਂ ਗੁਰਜੀਤ ਰਾਏ ਜਾਅਲੀ ਰਜਿਸਟਰੀ ਕਰਵਾਉਂਦਾ ਹੈ ਤਹਿਸੀਲਦਾਰ ਸਾਹਿਬ ਤੋਂ, ਉਹ ਵੀ ਚਲੋ ਸ਼ੱਕ ਦੇ ਘੇਰੇ 'ਚ ਕੁਐਸਚਨ ਮਾਰਕ ਤਹਿਸੀਲਦਾਰ ਸਾਹਿਬ ਤੇ ਵੀ ਲੱਗਦਾ, ਉਸ ਤੋਂ ਬਾਅਦ ਉਸੇ ਰਜਿਸਟਰੀ ਨੂੰ ਲੈ ਕੇ ਲੋਨ ਹੁੰਦਾ ਹੈ। ਤੁਹਾਨੂੰ ਕਿਸੇ ਗੱਲ ਦੀ ਖਬਰ ਨਹੀਂ?
ਸਰ, ਮੈਨੂੰ ਸੱਚੀ ਨਹੀਂ ਪਤਾ। 29 ਮਾਰਚ ਨੂੰ ਮੈਨੂੰ ਰਜਿਸਟਰੀ ਮਿਲੀ, ਉਦੋਂ ਤੋਂ ਮੈਂ ਪਾਗਲ ਹੋਇਆ ਫਿਰਦਾ ਜੀ। 29 ਮਾਰਚ ਤੋਂ ਅੱਜ ਫੇਰ ਮਈ ਚੜ੍ਹ ਗਿਆ, ਮੈਂ ਚੱਕਰ ਕੱਟ ਰਿਹਾ, ਮੈਨੂੰ ਕੋਈ ਸੁਣਵਾਈ ਨਹੀਂ ਹੋ ਰਹੀ ਮੇਰੀ। ਮੈਂ
ਡੀਐਸਏ ਸਾਹਿਬ ਦਾ ਕੀ ਰੋਲ ਹੈ?
ਸਰ DSA ਸਾਹਿਬ ਦਾ ਰੋਲ ਇਹ ਹੈ ਜੀ, ਉਹੀ ਆਏ ਸੀਗੇ, DSA bank ਦੇ ਏਜੰਟ ਹੁੰਦੇ ਨੇ, ਸੁਪਰੀਆ ਨਾਮ ਹੈ ਜੀ ਉਹਨਾਂ ਦਾ। ਉਹਨਾਂ ਨੇ ਹੀ ਬ੍ਰਾਂਚ ਮੈਨੇਜਰ ਨੂੰ ਕਹਿਤਾ ਵੀ ਦਲੀਪ ਨੂੰ ਕਬਜ਼ਾ ਮਿਲ ਗਿਆ ਆ। ਮੈਂ ਬ੍ਰਾਂਚ ਮੈਨੇਜਰ ਸਾਹਿਬ ਨੂੰ ਪੁੱਛਿਆ ਵੀ ਸੁਪਰੀਆ ਕਹਿਣ ਵਾਲੀ ਕੌਣ ਹੁੰਦੀ ਹੈ ਵੀ ਦਲੀਪ ਨੂੰ ਕਬਜ਼ਾ ਮਿਲ ਗਿਆ?
ਡੀਐਸਏ ਸੁਪਰੀਆ ਨੇ ਇਹ ਕਹਿਤਾ ਕਿ ਦਲੀਪ ਨੂੰ ਕਬਜ਼ਾ ਮਿਲ ਗਿਆ ਹੈ।
ਵੀ ਮੈਂ ਤਾਂ ਇਹੀ ਕਹਿਣਾ ਵੀ ਸੁਪਰੀਆ ਕੌਣ ਹੁੰਦੀ ਹੈ? ਤੇ
ਆਪਣੇ ਆਪ ਹੀ ਸਾਰਾ ਕੁਝ ਤਸਦੀਕ ਕਰੀ ਜਾਂਦੇ ਪਏ ਨੇ।
ਸਰ ਸਭ ਕੁਛ ਇਹ ਖੁਦ ਹੀ ਕਰੀ ਜਾ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਇਹ ਹੈ ਕਿ ਮੈਂ
ਚਲੋ, ਇੱਥੇ ਸਾਰੇ ਸ਼ੱਕ ਦੇ ਘੇਰੇ ਚ ਆਉਂਦੇ ਆ। ਹੁਣ ਤੁਸੀਂ ਕੀ
ਸਰ ਇਹਨਾਂ ਦੇ ਉੱਤੇ ਕਾਰਵਾਈ ਹੋਵੇ, ਮੇਰਾ ਲੋਨ ਕਲੋਜ਼ ਹੋਵੇ ਸਰ। ਮੈਂ ਸਰ ਦੂਜੀ ਜਗ੍ਹਾ ਮਕਾਨ ਲੈਣ ਲਾਇਕ ਨਹੀਂ ਹੈਗਾ। ਮੈਂ ਅੱਜ ਆਪਣੀ ਵਾਈਫ ਨੂੰ ਲੈ ਕੇ ਕਿਰਾਏ 'ਤੇ ਰਹਿ ਰਿਹਾ ਸਰ। ਮੇਰਾ ਮਕਾਨ ਚੱਲ ਕੇ ਦੇਖ ਲਓ, ਕਿਰਾਏ 'ਤੇ ਮੈਂ ਬੈਠਾ ਵਾਂ।
ਜੀ। ਸੋ ਇਹ ਸੀ ਦਲੀਪ, ਜਿਨ੍ਹਾਂ ਦੀ ਕਹਾਣੀ ਤੁਸੀਂ ਸੁਣੀ ਕਿ ਕਿਸ ਤਰ੍ਹਾਂ ਜਾਲੀ ਕਾਗਜ਼ਾਤ ਦੇ ਨਾਲ ਪਹਿਲੋਂ ਇੱਕ ਰਜਿਸਟਰੀ ਹੈ ਜਿਹੜੀ ਹੁੰਦੀ ਹੈ, ਰਜਿਸਟਰੀ ਕਰਵਾਈ ਜਾਂਦੀ ਹੈ ਗੁਰਜੀਤ ਰਾਏ ਵੱਲੋਂ, ਔਰ ਇੱਥੇ ਗੁਰਜੀਤ ਰਾਏ ਦੇ ਉੱਤੇ ਵੀ ਕੁਐਸਚਨ ਮਾਰਕ ਹੈ ਜਿਹੜਾ ਲੱਗਦਾ ਹੈ। ਉਸ ਤੋਂ ਬਾਅਦ ਕੁਐਸਚਨ ਮਾਰਕ ਲੱਗਦਾ ਹੈ ਤਹਿਸੀਲਦਾਰ ਸਾਹਿਬ, ਜੋ ਕਿ ਗਜ਼ਟਿਡ ਆਫੀਸਰ ਨੇ, ਜਿਨ੍ਹਾਂ ਦਾ ਇਹ ਕਹਿਣਾ ਕਿ ਭੀੜ ਦੇ ਵਿੱਚ ਕਿਸੇ ਨੇ ਇਹ ਜਾਲੀ ਬੰਦਾ ਖੜਾ ਕੇ ਜਾਲੀ ਰਜਿਸਟਰੀ ਕਰਾ ਲਈ। ਇਸ ਤਰ੍ਹਾਂ ਦਾ ਬੇਤੁਕਾ ਜਿਹਾ ਜਿਹੜਾ ਆਨਸਰ ਆ ਤਹਿਸੀਲਦਾਰ ਸਾਹਿਬ ਵੱਲੋਂ, ਗਜ਼ਟਿਡ ਆਫੀਸਰ ਵੱਲੋਂ, ਮੈਂ ਸਮਝਦਾ ਕਿ ਬੜੀ ਹੀ ਜਿਹੜੀ ਮੰਦਭਾਗੀ ਗੱਲ ਹੈ ਕਿ ਗਜ਼ਟਿਡ ਆਫੀਸਰ ਇਸ ਤਰ੍ਹਾਂ ਦਾ ਬਿਆਨ ਦੇ ਰਿਹਾ। ਖੈਰ, ਇੱਥੇ ਕੁਐਸਚਨ ਮਾਰਕ ਲੱਗਦਾ ਹੈ ਤਹਿਸੀਲਦਾਰ ਸਾਹਿਬ ਦੇ ਉੱਤੇ ਵੀ। ਔਰ ਉਸ ਤੋਂ ਬਾਅਦ ਸਭ ਤੋਂ ਵੱਡਾ ਜਿਹੜਾ ਡਿਫਾਲਟ ਹੈ ਉਹ ਹੈਗਾ ਹੈ ਕਿ ਬੈਂਕ ਨੇ ਉਸੇ ਰਜਿਸਟਰੀ ਨੂੰ ਰੱਖ ਕੇ ਲੋਨ ਦਾ ਜਿਹੜਾ ਹੈਗਾ ਵਾ ਉਹ ਕਰਕੇ ਸਾਰਾ ਆਪਣਾ ਪ੍ਰੋਸੈਸ ਜਿਹੜਾ ਕਰਕੇ 13 ਲੱਖ ਰੁਪਏ ਦਾ ਲੋਨ ਦਲੀਪ ਦੇ ਨਾਮ ਤੇ ਪਾਸ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਡੀਡੀ ਉਹਦਾ ਸੰਤੋਸ਼ ਕੌਰ ਦੇ ਨਾਮ ਤੇ ਉਹਨਾਂ ਨੂੰ ਦੇ ਵੀ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਕੰਪਲੇਂਟ ਕਰਦੇ ਨੇ ਤਾਂ ਈਓ ਵਿੰਗ ਦੇ ਵਿੱਚ ਗੁਰਜੀਤ ਰਾਏ ਇਹਨਾਂ ਨੂੰ ਧਮਕਾਉਂਦੇ ਨੇ, ਤਹਿਸੀਲ ਦੇ ਵਿੱਚ ਇਹਨਾਂ ਨੂੰ ਧਮਕਾਉਂਦੇ ਨੇ ਕਿ ਤੇਰਾ ਇਹ ਜਿਹੜਾ ਮੈਡੀਕਲ ਸਟੋਰ ਹੈ ਬੰਦ ਕਰ ਦਿੱਤਾ ਜਾਏਗਾ। ਖੈਰ, ਕਿਤੇ ਨਾ ਕਿਤੇ ਸਾਰੇ ਜਿਹੜੀਆਂ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੇ ਨੇ ਕਿ ਇਹ ਕੰਮ ਜਿਹੜਾ ਇਸ ਤਰ੍ਹਾਂ ਕਿਉਂ ਹੋਇਆ। ਡੀਐਸਏ ਸੁਪਰੀਆ ਨਾਲ ਵੀ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਫੋਨ ਕਰਵਾਉਂਦੇ ਆ ਦਲੀਪ ਦੇ ਕੋਲੋਂ ਹੀ ਕਿ ਦਲੀਪ ਨੂੰ ਡੀਐਸਏ ਸੁਪਰੀਆ ਨੇ ਜਿਹੜੇ ਉਹ ਕੀ ਜਵਾਬ ਦਿੰਦੇ ਨੇ। ਸੋ ਤੁਸੀਂ ਸੁਣਿਆ ਕਿ ਡੀਐਸਏ ਸੁਪਰੀਆ ਨੇ ਫੋਨ ਆ ਜਿਹੜਾ ਚੱਕਣਾ ਮੁਨਾਸਿਬ ਨਹੀਂ ਸਮਝਿਆ। ਉਹਨਾਂ ਨੂੰ ਵੀ ਪਤਾ ਹੈ ਕਿ ਕਿੱਥੇ ਸਾਰਾ ਝੋਲ ਮੋਲੇ ਹੋਇਆ ਤੇ ਕਿਉਂ ਹੋਇਆ, ਕਿੰਨੇ ਕੀਤਾ, ਕਿੰਨੇ ਕਿੰਨੇ ਪੈਸੇ ਖਾਦੇ ਨੇ। ਖੈਰ, ਇਸ ਮਾਮਲੇ ਦੇ ਵਿੱਚ ਤਹਿਸੀਲਦਾਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਪੱਖ ਜਾਣਨ ਦੇ ਲਈ ਗੁਰਜੀਤ ਰਾਏ ਜਿਹੜੇ ਕੋਲੋਨਾਈਜ਼ਰ ਨੇ, ਜਿਨ੍ਹਾਂ ਦਾ ਸਾਰਾ ਇਹ ਸ਼ਡਯੰਤਰ ਰਚਾਇਆ ਹੋਇਆ, ਕੀਤਾ ਕਰਾਇਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ।
ਸਰ, ਇੱਕ ਰਜਿਸਟਰੀ ਕਰਾਉਣ ਵੇਲੇ ਸਟਾਂਪ ਪੇਪਰ ਜਿਹੜਾ ਬੰਦਾ ਖਰੀਦਦਾ ਉਹਦੇ ਹੀ ਲੱਗਦਾ ਹੁੰਦਾ ਕਿ ਕਿਸੇ ਹੋਰ ਦਾ ਵੀ ਲੱਗ ਜਾਂਦਾ?
ਨਹੀਂ, ਨੈਚੁਰਲੀ ਉਹ ਤਾਂ ਉਹਨਾਂ ਦਾ ਹੀ ਲੱਗਣਾ ਜੀ।
ਪਰ ਸਰ, ਇਹਦੇ ਵਿੱਚ ਕਿਸੇ ਹੋਰ ਦਾ ਲੱਗਿਆ ਹੋਇਆ।
ਚਲੋ ਚੈੱਕ ਕਰਵਾ ਲੈਂਦੇ ਹਾਂ ਜੀ ਡਿਟੇਲ ਸਾਰੀ।
ਸਰ, ਚੈੱਕ ਇੱਕ ਰਿਪਰੈਜ਼ੈਂਟ ਤੁਸੀਂ ਆਫੀਸਰ ਹੋ ਸਰ, ਤੁਸੀਂ ਕਹਿੰਦੇ ਚੈੱਕ ਕਰਾ ਲੈਂਦੇ, ਤੁਸੀਂ ਰਜਿਸਟਰੀ ਕਰਦੇ ਹੋ, ਤੁਹਾਡੀ ਵਿੱਚ ਫੋਟੋ ਵੀ ਆ ਰਹੀ ਹੈ ਸਰ।
ਹੂੰ ਹੂੰ ਹੂੰ।
ਉਸ ਵੇਲੇ ਕੀ ਸਿਰਫ ਤੁਹਾਡੇ ਕੋਲ ਕੋਈ ਵੀ ਜਾਲੀ ਰਜਿਸਟਰੀ ਕਰਾ ਸਕਦਾ, ਕੋਈ ਵੀ ਆਧਾਰ ਕਾਰਡ ਦੇ ਕੁਛ ਵੀ ਕਰਾ ਸਕਦਾ?
ਨਹੀਂ, ਦੇਖੋ, ਅਸੀਂ ਤਾਂ ਐਜ਼ ਪਰ ਲਾਅ ਹੀ ਕਰਨਾ ਜੋ ਕਰਨਾ।
ਸਰ, ਇਸ ਵਿੱਚ ਐਜ਼ ਪਰ
ਬਾਕੀ ਜੇ ਕੋਈ ਸਾਡੇ ਨਾਲ ਇਸ ਤਰ੍ਹਾਂ ਦੀ ਫੋਰਜਰੀ ਕਰੂਗਾ ਤਾਂ ਅਸੀਂ ਉਹਦੇ 'ਤੇ ਐਜ਼ ਪਰ ਲਾਅ ਜੋ ਸਖਤ ਤੋਂ ਸਖਤ ਕਾਰਵਾਈ ਉਹ ਕਰਾਂਗੇ ਜੀ।
ਸਰ, ਤੁਸੀਂ ਕਹਿ ਰਹੇ ਹੋ ਵੀ ਸਖਤ ਕਾਰਵਾਈ ਕਰਾਂਗੇ। ਇਸ ਦੇ ਵਿੱਚ ਦੋ ਲੋਨ ਹੋ ਚੁੱਕੇ, ਇੱਕ 13 ਲੱਖ ਦਾ, ਇੱਕ 16 ਲੱਖ ਦਾ। ਪਰ ਜਿਹੜੇ ਮਾਲਕ ਆ ਉਹ ਪਿੱਛੇ ਬੈਠੇ ਨੇ, ਤਰਾਈ ਤਰਾਈ ਕਰਦੇ ਪਏ ਨੇ, ਬਜ਼ੁਰਗ ਜੋੜਾ। ਕੀ ਉਹਨਾਂ ਨੂੰ ਤੁਸੀਂ ਇਨਸਾਫ ਦਵਾ ਦੋਗੇ? ਹੁਣ ਉਹਨਾਂ ਦੇ ਨਾਮ ਦਾ ਲੋਨ ਬੈਂਕ ਤੇ ਚੜ੍ਹ ਗਿਆ, ਕਿ ਉਹ ਆਪਣਾ ਘਰ ਸੰਭਾਲ ਲੈਣਗੇ?
ਤੇ ਅਸੀਂ ਆਪਣੇ ਵੱਲੋਂ ਜੀ ਪੂਰੀ ਕੋਸ਼ਿਸ਼ ਕਰਾਂਗੇ। ਜੇ ਕਿਸੇ ਬੰਦੇ ਨੇ ਵੀ ਇਹ ਗਲਤ ਡਾਕੂਮੈਂਟ ਕਰਵਾਇਆ, ਉਹਦੇ ਖਿਲਾਫ ਅਸੀਂ ਜੋ ਵੀ ਹੈਗੀ ਕਾਰਵਾਈ, ਭਾਵੇਂ ਉਹ ਸਿਵਲ ਆ, ਭਾਵੇਂ ਉਹ ਆਪਣਾ ਫੌਜਦਾਰੀ ਕੇਸ ਆ ਜਾਂ ਸਿਵਲ ਆ, ਜੋ ਐਜ਼ ਪਰ ਲਾਅ ਹੋਊਗਾ ਅਸੀਂ ਉਹਦੇ ਖਿਲਾਫ ਕਰਾਵਾਂਗੇ ਜੀ।
ਸਰ ਜਦੋਂ ਸਰ ਜਦੋਂ ਜੀ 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 ਸਰ, ਜਦੋਂ ਇੱਕ ਵਸੀਕਾ ਰਜਿਸਟਰਡ ਹੁੰਦਾ ਹੈ, ਰਜਿਸਟਰੀ ਦੇ ਪੇਪਰ ਵੈਰੀਫਾਈ ਕਰਦੇ ਤੁਸੀਂ, ਤੁਹਾਡਾ ਇੱਕ ਬੰਦਾ ਪ੍ਰੋਪਰਲੀ ਰਜਿਸਟਰੀ ਵੈਰੀਫਾਈ ਕਰਦਾ, ਆਫਟਰ then ਫਿਰ ਤੁਹਾਡੇ ਕੋਲ ਆਉਂਦੀ ਹੈ ਉਹ, ਉਸ ਤੋਂ ਬਾਅਦ ਤੁਸੀਂ ਵੈਰੀਫਾਈ ਕਰਕੇ ਸਿਗਨੇਚਰ। ਸਰ, ਏਡੀ ਵੱਡੀ ਮਿਸਟੇਕ ਹੋਣਾ ਜਾਇਜ਼ ਹੈ?
ਦੇਖੋ, ਇਹ ਕਿਉਂਕਿ ਇੱਥੇ ਸਾਡੇ ਕੋਲ ਕਾਫੀ ਰਸ਼ ਰਹਿੰਦਾ, ਹੋ ਸਕਦਾ ਵਿੱਚੋਂ ਕੋਈ ਬੰਦਾ ਨੇ ਡੈਲੀਬਰੇਟਲੀ ਉਹ ਕਰਵਾ ਲਈ ਹੋਵੇ।
ਜੀ।
ਅਦਰਵਾਈਜ਼ ਤਾਂ ਰਜਿਸਟਰੀ ਕਲਰਕ ਦੇ ਲੈਵਲ 'ਤੇ ਵੀ ਚੈੱਕ ਹੁੰਦਾ, ਮੇਰੇ ਲੈਵਲ 'ਤੇ ਵੀ ਚੈੱਕ ਹੁੰਦਾ।
ਜੀ ਜੀ।
ਬਟ ਉਹ ਕਿਸੇ ਸ਼ਰਾਰਤੀ ਅਨਸਰ ਨੇ ਰਸ਼ ਦੇ ਵਿੱਚ ਹੋ ਸਕਦਾ ਕਰਾ ਲਈ ਹੋਵੇ।
ਸਰ, ਤੁਹਾਡੇ ਵੱਲੋਂ ਕੋਈ ਕੰਪਲੇਂਟ ਦਿੱਤੀ ਜਾਏਗੀ ਇਸ ਬੰਦੇ ਦੇ ਖਿਲਾਫ ਜਿਹਨੇ ਰਜਿਸਟਰੀ ਕਰਾਈ ਹੈ?
ਨਹੀਂ, ਮੈਨੂੰ ਤਾਂ ਨੋਟਿਸ, ਮੇਰੇ ਨੋਟਿਸ 'ਚ ਹੁਣ ਆਈ ਆ। ਮੈਨੂੰ ਇਸ ਡਾਕੂਮੈਂਟ ਬਾਰੇ ਪਹਿਲਾਂ ਕੋਈ ਜਾਣਕਾਰੀ ਨਹੀਂ ਸੀ।
ਸਰ, ਤੁਸੀਂ ਕਹਿ ਰਹੇ ਹੋ,
ਆ ਤੁਸੀਂ ਹੁਣ ਮੈਨੂੰ ਦੱਸਿਆ ਤੇ ਹੁਣ ਮੈਨੂੰ ਇਹਦੇ ਸੰਬੰਧ ਜਾਣਕਾਰੀ ਹੋਈ ਆ ਤੇ ਇਹਦੇ 'ਤੇ ਜੋ ਢੁਕਵੀਂ ਕਾਰਵਾਈ ਹੋਊਗੀ ਕਾਨੂੰਨ ਮੁਤਾਬਕ ਉਹ ਕਰਾਂਗੇ ਜੀ ਅਸੀਂ।
ਜੀ ਸਰ। ਜੀ ਸਰ। ਜੀ।
ਸਰ, ਤੁਸੀਂ ਕਹਿੰਦੇ ਆ ਵੀ ਮੈਨੂੰ ਅਸੀਂ ਜਾਂਚ ਕਰਾਵਾਂਗੇ, ਪਰ ਸਰ ਜਿੱਦਾਂ ਗੱਲਾਂ ਸੁਣਨ ਜਾਂਦੇ ਆ ਵੀ ਏਜੰਟਾਂ ਦਾ ਬੋਲਬਾਲਾ ਹੁੰਦਾ ਹਰ ਇੱਕ ਤਹਿਸੀਲਾਂ 'ਚ, ਫਿਰ ਇਹਦਾ ਮਤਲਬ ਉਹੀ ਗੱਲ ਆ ਕਿ ਤੁਹਾਡੀ ਵੀ ਹੈ ਵੀ ਤੁਹਾਡੇ ਵਿੱਚ ਜਿਹੜੇ ਏਜੰਟ ਆ ਤੁਹਾਡੇ ਕੋਲ ਆ ਕੇ ਕੁਛ ਵੀ ਕਰਾ ਕੇ ਲੈ ਜਾਣ, ਸਭ ਕੁਝ ਹੋਏਗਾ। ਲਾਈਨ ਲੱਗੀ ਹੈ ਬਿਲਕੁਲ, ਲਾਈਨ ਵਾਲੇ ਤਾਂ ਵਿਚਾਰੇ ਜਿਹੜੇ ਖੱਜਲ ਖਰਾਬ ਹੁੰਦੇ ਆ। ਆ ਤੁਹਾਡੇ ਅੰਦਰ ਹੁਣ ਵੀ ਏਜੰਟ ਖੜੇ ਆ, ਇਹਦਾ ਮਤਲਬ ਇੱਦਾਂ ਹੀ ਰਜਿਸਟਰੀਆਂ ਹੋਣਗੀਆਂ ਜੀ?
ਸਾਡੇ ਵੱਲੋਂ ਕੋਈ ਏਜੰਟ ਨਹੀਂ, ਨਾ ਸਾਡਾ ਕੋਈ ਏਜੰਟ ਆ।
ਸਰ, ਆਮ ਪਬਲਿਕ ਨੂੰ ਪਤਾ ਹੀ ਨਹੀਂ ਇਹਦੇ ਬਾਰੇ ਨਾ।
ਸਾਡੇ ਵੱਲੋਂ ਜਿਹੜੇ ਹੈਗੇ ਨੇ ਗੌਰਮੈਂਟ ਦੇ ਆਥੋਰਾਈਜ਼ਡ ਵਸੀਕਾ ਨਵੀਸ ਹੁੰਦੇ ਨੇ।
ਜੀ।
ਅਸੀਂ ਪਬਲਿਕ ਨੂੰ ਇਹੀ ਕਵਾਂਗੇ, ਆਥੋਰਾਈਜ਼ਡ ਜਿਹੜੇ ਵਸੀਕਾ ਨਵੀਸ ਨੇ ਉਹਨਾਂ ਕੋਲ ਕਰਾਓ, ਕਿਸੇ ਟਾਊਟ ਕੋਲ, ਕਿਸੇ ਇਹੋ ਜਿਹੇ ਏਜੰਟ ਕੋਲ ਜਾਣ ਦੀ ਜ਼ਰੂਰਤ ਨਹੀਂ। ਅਸੀਂ ਪਹਿਲਾਂ ਵੀ ਉਹਨਾਂ ਦੇ ਖਿਲਾਫ ਕਾਰਵਾਈ ਸਖਤ ਕਰਦੇ ਰਹੇ ਹਾਂ, ਅੱਗੇ ਤੋਂ ਵੀ ਇਨ ਫਿਊਚਰ ਵੀ ਕਰਾਂਗੇ।
ਕੁਝ ਪ੍ਰਵਾਸੀ ਨੇ ਸਰ, ਉਹਨੂੰ ਪਤਾ ਹੀ।
ਲੱਗਦਾ ਕਿ ਜਿਹੜਾ ਇਹ ਕੁਲਦੀਪ ਕੁਮਾਰ, ਜਿਹੜਾ ਦਲੀਪ ਸਿੰਘ ਆ ਜਿਹੜਾ ਇਹਦੇ ਵਿੱਚ, ਉਸ ਬੰਦੇ ਨੂੰ ਤਾਂ ਪਤਾ ਵੀ ਨਹੀਂ, ਉਹ ਤਾਂ ਤਹਿਸੀਲ ਦੇ ਵਿੱਚ ਆਇਆ ਵੀ ਨਹੀਂ, ਕਿ ਮੌਕੇ ਤੇ ਇਹ ਵੀ ਨਹੀਂ ਚੈੱਕ ਕੀਤਾ ਜਾਂਦਾ ਕਿ ਇਹ ਉਹ ਦਲੀਪ ਕੁਮਾਰ ਹੈ ਜਾਂ ਨਹੀਂ ਹੈ, ਕਿਉਂਕਿ ਇਹ ਦਲੀਪ ਕੁਮਾਰ ਇੱਕ ਯੰਗ ਨੌਜਵਾਨ ਮੁੰਡਾ ਵਾ ਤੇ ਉਹਦੀ ਜਗ੍ਹਾ ਤੇ ਇੱਕ ਬਜ਼ੁਰਗ ਖੜਾ ਵਾ ਤੇ ਇੰਨਾ ਵੀ ਨਹੀਂ ਪਤਾ ਲੱਗ ਰਿਹਾ ਜੀ।
ਇਹ ਦੇਖੋ, ਜਿਹੜੀ ਇਹਦੇ ਤੱਥ ਅਸੀਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਕਰਕੇ, ਇਹਦੀ ਪੜਤਾਲ ਕਰਕੇ ਜੋ ਤੱਥ ਹੋਣਗੇ ਉਹਨਾਂ ਸਾਰੇ ਤੱਥਾਂ 'ਤੇ ਪੂਰੀ ਇਹਦੇ 'ਤੇ ਪੜਤਾਲ ਕਰਕੇ ਕਾਰਵਾਈ ਕਰਾਂਗੇ ਜੀ।
ਸਰ, ਰਜਿਸਟਰੀ ਕਰਾਉਣ ਵਾਲੇ ਦਿਨ ਆਧਾਰ ਕਾਰਡ ਲਿੱਤਾ ਜਾਂਦਾ?
ਸਾਰਾ ਇਹਨਾਂ ਦਾ ਆਧਾਰ ਕਾਰਡ ਨੰਬਰ ਰਜਿਸਟਰੀ ਦੇ ਵਿੱਚ ਵੀ ਹੁੰਦਾ ਜੀ।
ਸਰ, ਨਹੀਂ ਲਿੱਤਾ ਜਾਂਦਾ, ਉਦੋਂ ਦੇਖਿਆ ਜਾਂਦਾ, ਵੈਰੀਫਾਈਡ ਕੀਤਾ ਜਾਂਦਾ ਕਿ ਆਧਾਰ ਕਾਰਡ ਵਾਲਾ ਬੰਦਾ ਹੀ ਹੈ?
ਹਾਂਜੀ, ਇਹ ਸਾਡੇ ਰਜਿਸਟਰੀ ਕਲਰਕ ਦੇ।
ਸਰ, ਪਰ ਐਡੀ ਵੱਡੀ ਗਲਤੀ ਕਿੱਥੋਂ ਹੋ ਗਈ ਜੀ?
ਨਹੀਂ, ਅਸੀਂ ਇਹਦੀ ਜਾਂਚ ਕਰਾਂਗੇ ਜੀ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ।
ਕੀ ਲੱਗਦਾ ਕਿ ਤੁਹਾਡਾ ਜਿਹੜਾ ਆਰਸੀ ਆ ਉਹ ਇਹਦੇ ਵਿੱਚ ਕੋਈ ਉਹਦੀ ਮਿਲੀ ਭੁਗਤ ਹੋ ਸਕਦੀ ਹੈ ਕਿ ਤੁਹਾਡੇ ਤੱਕ, ਕਿਉਂਕਿ ਤੁਹਾਡੇ ਤੱਕ ਤਾਂ ਡਾਕੂਮੈਂਟ ਉਹਨੇ ਕਲੀਅਰ ਕਰਕੇ ਭੇਜਣਾ ਵੀ ਓਕੇ ਨੇ, ਕਿਉਂਕਿ ਤੁਸੀਂ ਇਕੱਲਾ ਇਕੱਲਾ ਡਾਕੂਮੈਂਟ ਨਹੀਂ ਚੈੱਕ ਕਰ ਸਕਦੇ। ਕੀ ਲੱਗਦਾ ਕਿ ਉਹਨਾਂ ਦੀ ਕੋਈ ਮਿਲੀ ਭੁਗਤ ਚ ਹੋ ਸਕਦੀ ਹੈ?
ਨਹੀਂ, ਉਹ ਜ਼ਿੰਮੇਵਾਰ ਅਧਿਕਾਰੀ ਨੇ, ਕਾਫੀ ਪੁਰਾਣੇ ਅਧਿਕਾਰੀ ਨੇ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਉਹਨਾਂ ਦੇ ਨੋਟਿਸ ਵੀ ਹੋਊਗੀ ਇਹ ਗੱਲ ਕੋਈ।
ਕਿਉਂਕਿ ਤਾਂ
ਦੇਖੋ, ਸਾਡੇ ਸਰਕਾਰੀ ਕੋਈ ਵੀ ਅਧਿਕਾਰੀ ਜਾਂ ਕੋਈ ਸਾਡੇ ਮੁਲਾਜ਼ਮ ਨੇ, ਉਹ ਕੋਈ ਜਾਣਬੁੱਝ ਕੇ ਇਹੋ ਜਿਹੀ ਗਲਤ ਗੱਲ ਨਹੀਂ ਕਰਦੇ।
ਸਰ, ਗੁਰਜੀਤ ਰਾਏ ਵਸੀਕਾ ਨਸੀਬ ਹੈ ਜਿਹੜਾ ਇੱਥੇ ਹੈਗਾ ਗੁਰਜੀਤ ਰਾਏ?
ਇੱਕ
ਨਹੀਂ, ਸਾਡੇ ਕੋਲ ਇੱਥੇ ਕੋਈ ਗੁਰਜੀਤ ਰਾਏ ਨਾਮ ਦਾ ਕੋਈ ਵਸੀਕਾ ਨਵੀਸ ਨਹੀਂ ਹੈ।
ਐਕਚੁਅਲ 'ਚ ਸਾਡੇ ਕੋਲੇ ਜੀ 126 ਰਜਿਸਟਰੀਆਂ ਆਈਆਂ, ਜਿਹਦੇ ਵਿੱਚ ਇਸੇ ਤਰ੍ਹਾਂ ਹੀ ਬੈਂਕਾਂ ਦੇ ਕੋਲੋਂ ਦੋ ਦੋ ਤਿੰਨ ਤਿੰਨ, ਇੱਕ ਪ੍ਰਾਪਰਟੀ ਦੇ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਲੋਨ ਹੋਏ ਨੇ ਤੇ ਇਸੇ ਤਰ੍ਹਾਂ ਹੀ ਬੰਦੇ ਖੜੇ ਕਰਕੇ ਜਾਅਲੀ ਰਜਿਸਟਰੀਆਂ ਹੋਈਆਂ ਨੇ। ਕੀ ਲੱਗਦਾ ਕਿ ਐਡਾ ਵੱਡਾ ਸਕੈਂਡਲ ਹੋ ਜਾਣਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ?
ਜੇ ਕੋਈ ਇਸ ਤਰ੍ਹਾਂ ਦਾ ਗਰੋਹ ਹੈਗਾ ਜਾਂ ਜਿਹੜੇ ਇਸ ਤਰ੍ਹਾਂ ਦੇ ਕੋਈ ਹੈਗੇ ਨੇ ਮਾਫੀਆ ਟਾਈਪ ਬੰਦੇ, ਕਿਉਂਕਿ ਵੱਡਾ ਸ਼ਹਿਰ ਆ, ਤਾਂ ਅਸੀਂ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਜੇ ਅਸੀਂ ਤੁਹਾਨੂੰ ਉਹਨਾਂ ਦੇ ਡਾਕੂਮੈਂਟ ਵਗੈਰਾ ਦਈਏ, ਕੀ ਕਾਰਵਾਈ ਹੋਊਗੀ ਜੀ ਉਹਨਾਂ ਤੇ?
ਬਿਲਕੁਲ, ਡੈਫੀਨੇਟਲੀ ਹੋਊਗੀ ਜੀ।
ਸਰ, ਕਿਸੇ ਗਰੀਬ ਕੋਲ ਐਨਓਸੀ ਨਾ ਹੋਵੇ, ਉਹ ਤਾਂ ਖੱਜਲ ਖਰਾਬ ਹੁੰਦਾ। ਇੱਥੇ ਦੋ ਦੋ ਲੋਨ ਵੀ ਹੋ ਜਾਂਦੇ ਆ ਤਾਂ ਮਾਲਕ ਰਜਿਸਟਰੀ ਕਬਜ਼ੇ ਧਾਰਕ ਨੂੰ ਪਤਾ ਹੀ ਨਹੀਂ ਵੀ ਮੇਰੇ ਮਕਾਨ ਦਾ ਦੋ ਦੋ ਲੋਨ ਹੋ ਗਏ।
ਇਹਦੀ ਅਸੀਂ ਜਾਂਚ ਕਰਾਂਗੇ ਜੀ, ਤੁਹਾਨੂੰ ਦੱਸਿਆ ਜੋ ਹੋਊ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ ਬਿਲਕੁਲ ਅਸੀਂ ਇਹ ਨਹੀਂ ਕਹਿੰਦੇ, ਪਰ ਸਾਡੇ ਦਿਖਾਣ ਤੋਂ ਬਾਅਦ ਹੀ ਕਿਉਂ ਆਉਂਦਾ?
ਸਰ, ਇਹ ਜਿਹੜੀ ਰਜਿਸਟਰੀ ਹੋ ਗਈ ਆ
ਕਿਉਂ ਨਹੀਂ ਅਫਸਰ ਆਪਣੀ ਕਾਰਵਾਈ ਪੈਰਵੀ ਨਹੀਂ ਕਰਦੇ? ਅੱਜ ਐਡਾ ਵੱਡਾ ਸਕੈਂਡਲ ਹੋ ਗਿਆ, 126 ਹੋਰ ਪਈਆਂ ਨੇ। ਸਰ, ਇਹ ਹੁਣ ਤੁਹਾਨੂੰ ਅਸੀਂ ਦੱਸਾਂਗੇ ਤਾਂ ਤੁਸੀਂ ਕਰੋਗੇ ਕਿ ਇੱਥੇ ਦਾ ਕੋਈ ਮੁੱਢਲਾ ਫਰਜ਼ ਨਹੀਂ ਹੈਗਾ। ਇਹਦਾ ਮਤਲਬ ਸਰਕਾਰੀ ਅਦਾਰੇ 'ਚ ਕੁਝ ਵੀ ਗਲਤ ਹੁੰਦਾ ਰਹੂਗਾ।
ਨਹੀਂ, ਕੋਈ ਗਲਤ ਗੱਲ ਨਹੀਂ ਹੁੰਦੀ। ਸਾਡੇ 'ਚ ਇਹ ਜ਼ਰੂਰ ਆ ਵੀ ਕੰਮ ਦਾ ਰਸ਼ ਕਰਕੇ ਹੋ ਸਕਦਾ ਕੋਈ ਬੰਦਾ ਇਹ ਚਲਾਕੀ ਨਾਲ ਇਹ ਡਾਕੂਮੈਂਟ ਕਰਾ ਗਿਆ ਹੋਵੇ, ਪਰ ਫਿਰ ਵੀ ਕੋਈ ਗੱਲ ਨਹੀਂ, ਅਸੀਂ ਇਹਦੀ ਜੋ ਵੀ ਇਹ 'ਤੇ ਹੋਊਗੀ ਸਖਤ ਤੋਂ ਸਖਤ ਕਾਰਵਾਈ
ਸਰ, ਇਹ
ਸਰ, ਕਿੰਨੀ ਦੇਰ 'ਚ
ਕਰਾਂਗੇ।
ਰਜਿਸਟਰੀ ਕੈਂਸਲ ਕਰਾਓਗੇ ਜੀ?
ਤੁਸੀਂ ਇਹਦੀ ਰਜਿਸਟਰੀ ਕੈਂਸਲ ਕਰਕੇ ਦੋਗੇ ਇਹਨਾਂ ਨੂੰ ਇਨਸਾਫ?
ਨਹੀਂ, ਇਹਦੇ 'ਚ ਜੋ ਢੁਕਵੀਂ ਐਜ਼ ਪਰ ਲਾਅ ਕਾਰਵਾਈ ਹੋਊਗੀ ਉਹ ਅਸੀਂ ਜ਼ਰੂਰ ਕਰਾਂਗੇ
ਜੋ ਤੁਹਾਡੇ ਸਾਹਮਣੇ ਇਸ ਟਾਈਮ ਹੈਗਾ, ਉਹ ਗਲਤ ਨਹੀਂ ਸਰ?
ਤੇ ਅਸੀਂ ਦੇਖਾਂਗੇ ਜਾਂਚ ਕਰਕੇ ਤੁਹਾਨੂੰ।
ਸਰ, ਇੱਕ ਰਜਿਸਟਰੀ ਕਰਾਉਣ ਵਾਲਾ, ਵੇਚਣ ਵਾਲਾ ਤੇ ਖਰੀਦਣ ਵਾਲਾ, ਦੋਨਾਂ ਦੀ ਫੋਟੋ ਹੁੰਦੀ ਹੈ ਤੇ ਦੋਨੇ ਉਹਨਾਂ ਤੋਂ ਇਲਾਵਾ ਕੋਈ ਹੋਰ ਆ ਕੇ ਫੋਟੋ ਕਰਾ ਸਕਦਾ ਹੈ? ਅਗਰ ਖਰੀਦਦਾਰ ਹੈ ਨਹੀਂ ਗਾ, ਇਹਦੇ ਵਿੱਚ ਫੋਟੋ ਖਰੀਦਦਾਰ ਦੀ ਲੱਗੀ ਹੈ, ਪਰ ਜਿਹੜੀ ਫੋਟੋ ਤੁਹਾਡੇ ਨਾਲ ਹੋਈ ਆ ਉਹਦੀ ਜਗ੍ਹਾ ਤੇ ਕੋਈ ਹੋਰ ਹੈ, ਕੀ ਉਹਦੇ ਖਰੀਦਦਾਰ ਤੋਂ ਇਲਾਵਾ ਕੋਈ ਹੋਰ ਬੰਦਾ ਖੜ ਸਕਦਾ?
ਦੇਖੋ, ਜੇ ਇਹੋ ਜਿਹੀ ਕੋਈ ਕਿਸੇ ਬੰਦੇ ਨੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਾਣਬੁੱਝ ਕੇ ਕੋਈ ਫਰਾਡ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਫਰਾਡ ਦੇ ਉੱਤੇ ਆਪਣੇ ਕਾਨੂੰਨ 'ਚ ਬਹੁਤ ਸਖਤ ਧਾਰਾਵਾਂ ਨੇ, ਉਹਦੇ ਤਹਿਤ ਇਹਦੇ 'ਤੇ ਅਸੀਂ ਕਾਰਵਾਈ ਕਰਾਂਗੇ।
ਨਹੀਂ, ਮੈਂ ਤਾਂ ਉਹੀ ਪੁੱਛ ਰਿਹਾ ਵੀ ਖਰੀਦਦਾਰ ਦੀ ਜਗ੍ਹਾ ਤੇ ਕੋਈ ਹੋਰ ਬੰਦਾ ਰਜਿਸਟਰੀ ਕਰਵਾ ਸਕਦਾ?
ਉਹ ਤਾਂ ਪੜਤਾਲ ਕਰਾਂਗੇ। ਉਹ ਤਾਂ ਦੇਖੋ ਜੀ ਕਾਨੂੰਨ 'ਚ ਲਿਖਿਆ ਹੋਇਆ, ਜਿਹੜਾ ਮਾਲਕ ਆ ਉਹੀ ਆਪਣੀ ਜਗ੍ਹਾ ਵੇਚ ਸਕਦਾ, ਕੋਈ ਹੋਰ ਥੋੜ੍ਹੀ ਵੇਚ ਸਕਦਾ ਉਹਦੀ ਜਗ੍ਹਾ।
ਸਰ, ਪਿਛਲੇ ਦਿਨੀ ਇੱਕ ਰਜਿਸਟਰੀ ਹੋਰ ਹੋਈ ਸੀਗੀ ਜਾਅਲੀ, ਜਿਹਦੇ ਵਿੱਚ ਕਿ ਮੌਕੇ ਤੇ ਬੰਦੇ ਫੜੇ ਸੀ ਤੇ ਬਾਅਦ ਭੱਜ ਗਏ, ਤੇ ਇੱਕ ਆਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਪੈਸੇ ਦਾ ਜ਼ਿਕਰ ਹੋ ਰਿਹਾ ਵਾ ਵੀ ਇਹ ਇੰਨੇ ਪੈਸੇ ਇਹਨੂੰ ਦੇ ਤੇ ਉਸ ਬੰਦੇ ਤੋਂ ਵੀ ਲਿੱਤੇ ਗਿਆ।
ਨਹੀਂ, ਖਰੀਦਦਾਰ।
ਕੀ ਉਹਦੇ ਤੇ ਤੁਸੀਂ ਲਿਖ ਕੇ ਕੋਈ ਕਾਰਵਾਈ ਕੀਤੀ ਆ? ਉਹਨੂੰ ਕੋਈ ਦਿੱਤਾ ਕੁਛ ਉਹਦੇ ਬਾਰੇ?
ਉਹ ਸਾਡੇ ਵੱਲੋਂ ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੇ ਸੰਬੰਧ 'ਚ ਸੀਪੀ ਆਪਣੇ ਕਮਿਸ਼ਨਰ ਆਫ ਪੁਲਿਸ ਜਿਹੜੇ ਹੈਗੇ ਨੇ ਉਹਨਾਂ ਨੂੰ ਭੇਜ ਦਿੱਤਾ ਗਿਆ ਸਾਰਾ ਰਿਕਾਰਡ।
ਹੁਣ ਤੱਕ ਕੋਈ ਕਾਰਵਾਈ ਹੋਈ ਜੀ ਹਜੇ ਤੱਕ?
ਉਹ ਤਾਂ ਪੁਲਿਸ ਨੇ ਆਪਣੇ ਲੈਵਲ 'ਤੇ ਕਰ ਰਹੇ ਹੋਣਗੇ ਜੀ।
ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, Ludhiana.